ਤੁਸੀਂ ਨਾ ਦੋ ਦੇਸ਼ਾਂ ਦੇ ਬਾਰਡਰ ਦੇ ਬਾਰੇ ਤਾਂ ਅਕਸਰ ਸੁਣਿਆ ਹੋਊਗਾ ਕਿ ਇੱਧਰਲੇ ਪਾਸੇ ਇੱਕ ਦੇਸ਼ ਰਹਿ ਗਿਆ ਸਰਹੱਦ ਦੇ, ਦੂਜੇ ਪਾਸੇ ਦੂਜਾ ਦੇਸ਼ ਹੋ ਗਿਆ। ਪਰ ਜਿੱਥੇ ਤਿੰਨ ਜਾਂ ਚਾਰ ਦੇਸ਼ ਇਕੱਠੇ ਮਿਲਦੇ ਹੋਣ, ਉਹ ਬਹੁਤ ਰੇਅਰ ਹੁੰਦਾ ਦੁਨੀਆ 'ਚ, ਬਹੁਤ ਰੇਅਰ। ਮੈਂ ਖੁਦ ਨਹੀਂ ਪਹਿਲਾਂ ਕਦੇ ਦੇਖਿਆ। ਅੱਜ ਅਸੀਂ ਇਹੋ ਜਿਹੀ ਕੁਛ ਪੁਆਇੰਟ ਦੇਖਣ ਆਏ ਹਾਂ ਜਿੱਥੇ ਜਰਮਨ, ਬੈਲਜੀਅਮ, ਨੀਦਰਲੈਂਡ ਸਾਰੇ ਇੱਕ ਥਾਂ ਤੇ ਇਕੱਠੇ ਹੁੰਦੇ ਆ। ਸੋ ਕਿਹੋ ਜਿਹਾ ਇਹ ਥਾਂ ਹੈ, ਉਹ ਨਾਲ ਅਸੀਂ ਅੱਜ ਤੁਰ ਫਿਰ ਕੇ ਅੱਜ ਇਸ ਵਲੌਗ ਦੇ ਰਾਹੀਂ ਤੁਹਾਨੂੰ ਦਿਖਾਵਾਂਗੇ। ਸੋ ਇਹੋ ਜਿਹਾ ਕੁਛ ਆਲਾ ਦੁਆਲਾ ਬਣਿਆ ਹੋਇਆ ਇੱਥੇ, ਕਾਫੀ ਚੀਜ਼ਾਂ ਜਿਹੜੀਆਂ ਦੇਖਣ ਵਾਲੀਆਂ, ਪੁਆਇੰਟ ਬਾਏ ਪੁਆਇੰਟ ਅਸੀਂ ਤੁਹਾਨੂੰ ਚੀਜ਼ਾਂ ਦਿਖਾਉਣੀਆਂ ਹੈਗੀਆਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਧਰ ਬੋਰਡ ਦਿਖਾ ਦਾਂ ਜਿਹੜਾ ਲੱਗਿਆ ਹੋਇਆ ਹੈਗਾ, ਇੱਥੋਂ ਤੁਹਾਨੂੰ ਸਮਝ ਆ ਜਾਣੀ ਹੈ, ਫਿਰ ਆਪਾਂ ਹੌਲੀ ਹੌਲੀ ਅੱਗੇ ਚੱਲਾਂਗੇ। ਆਹ ਲਿਖਿਆ ਨਾ, The Mystery of Four Country Point, ਮਤਲਬ ਚਾਰ ਦੇਸ਼ ਇਕੱਠੇ। ਆਹਾ ਦੇਸ਼ ਨੇ ਜੀ ਜਿਹੜੇ ਇਹਨਾਂ ਨੇ ਇੱਥੇ ਫਲੈਗ ਲਾਏ ਹੋਏ ਆ। ਤੇ ਕਿਸੇ ਟਾਈਮ ਇੱਥੇ ਪੁਰਾਣੇ ਸਮੇਂ 'ਚ ਸਮਗਲਿੰਗ ਵਗੈਰਾ ਵੀ ਚੱਲਦੀ ਰਹੀ ਹੈ। ਇੱਥੇ ਵੀ ਐਂ ਪੱਥਰ ਜਿਹੇ ਲੱਗੇ ਹੁੰਦੇ ਸੀ ਕਦੇ, ਤੇ ਲੋਕ ਸਮਾਨ ਸਮੂਨ ਵੇਚਦੇ ਹੋਣਗੇ। ਤੇ ਆਹ ਸਾਰੀ ਡਿਟੇਲ ਦਿੱਤੀ ਹੋਈ ਹੈ ਬਾਰਡਰ ਦੀ, ਪੁਰਾਣੇ ਸਮਿਆਂ ਤੋਂ ਲੈ ਕੇ ਹੁਣ ਤੱਕ ਕਿ ਕਿਵੇਂ ਦਾ ਸੀਗਾ। ਤੇ ਇਹ ਤੁਹਾਨੂੰ ਹੁਣ ਅਸੀਂ ਦਿਖਾਤਾ। ਤੇ ਹੁਣ ਆਪਾਂ ਜੀ ਤੁਹਾਨੂੰ ਥੋੜਾ ਅੱਗੇ ਨੂੰ ਲੈ ਕੇ ਚੱਲਦੇ ਹਾਂ। ਅੱਜ ਆਪਣੇ ਨਾਲ ਇੱਕ ਫੈਮਿਲੀ ਆਈ ਹੈ ਤੇ ਇਹ ਬਾਰਡਰ ਤੇ ਹੀ ਰਹਿੰਦੇ ਆ ਤੇ ਬਾਈ ਜੀ ਨਾਲ ਮਿਲਾਉਂਦੇ ਆ ਜਦੋਂ ਆਉਂਦੇ ਆ। ਇਹ ਨੇ ਭੈਣ। ਸਤਿ ਸ੍ਰੀ ਅਕਾਲ ਜੀ, ਕਿੱਦਾਂ, ਠੀਕ ਠਾਕ ਹੋ ਤੁਸੀਂ? ਜੀ, ਮੈਂ ਤੁਹਾਨੂੰ ਬਾਈ ਜੀ ਜਦੋਂ ਆਉਂਦੇ ਆ ਇੰਟਰੋਡਿਊਸ ਕਰਾਉਣਾ, ਉਹ ਥੋੜਾ ਪਤਾ ਕਰਨ ਗਏ ਕਿੱਧਰਲੇ ਪਾਸੇ ਕੀ ਹੈ। ਤੇ ਇਹੋ ਜਿਹਾ ਕੁਛ ਮਾਹੌਲ ਹੈ ਜੀ ਬਾਰਡਰ ਦਾ। ਤੁਸੀਂ ਇਹ ਦੇਖੋ, ਆਪਣੇ ਜਿਹੜੇ ਬਾਰਡਰ ਹੁੰਦੇ, ਆਪਣੇ ਹੁੰਦੀਆਂ ਤਾਰਾਂ, ਫੌਜੀ, ਤੋਪਾਂ, ਬੰਦੂਕਾਂ। ਇੱਥੇ ਚਿੱਲ ਪਿੱਲ ਦਾ ਮਾਹੌਲ ਹੈ। ਗੋਰੇ ਬੀਰਾਂ ਮੂਰਾਂ ਪੀਂਦੇ ਆ ਚਾਰ ਦੇਸ਼ਾਂ ਦੇ ਇਕੱਠੇ ਹੋ ਕੇ, ਤੇ ਉਧਰੋਂ ਉਧਰਲੇ ਦੇਸ਼ ਦੇ ਆਏ ਹੋਏ, ਉਧਰੋਂ ਉਧਰਲੇ ਜਵਾਕ ਪਿਕਨਿਕ ਮਨਾਉਣ ਆਉਂਦੇ ਆ ਤੇ ਫੰਕਸ਼ਨ ਕਰਨ ਆਉਂਦੇ ਆ। ਉਤੋਂ ਅੱਜ ਮੌਸਮ ਵੀ ਇੰਨਾ ਕੁ ਜ਼ਿਆਦਾ ਸੋਹਣਾ, ਅੱਜ ਪਹਿਲੇ ਦਿਨ ਲੱਗ ਰਿਹਾ ਵੀ ਜਰਮਨੀ ਆਏ ਆ ਯਾਰ, ਜਰਮਨ ਘੁੰਮ ਰਹੇ ਆ ਅਸੀਂ, ਹੈਂ। ਤੇ ਫਿਲਹਾਲ ਮੈਨੂੰ ਲੱਗਦਾ ਅਸੀਂ ਮੈਪ ਤੇ ਦੇਖਣਾ ਪੈਣਾ, ਮੈਨੂੰ ਲੱਗਦਾ ਅਸੀਂ ਨੀਦਰਲੈਂਡ 'ਚ ਆ। ਹੈ, ਅਸੀਂ ਘੁੰਮ ਜਰਮਨ ਰਹੇ ਆ, ਪਰ ਅਸੀਂ ਨੀਦਰਲੈਂਡ ਵਾਲੇ ਪਾਸੇ ਖੜੇ ਆ, ਉਹ ਤੁਹਾਨੂੰ ਦਿਖਾ ਦਾਂਗੇ। ਤੇ ਨਾਲ ਜਿਵੇਂ ਤੁਹਾਨੂੰ ਦੱਸਿਆ, ਇੱਥੇ ਉਹਦੇ ਵਾਲਾ ਕੋਈ ਮਾਹੌਲ ਨਹੀਂ ਹੁੰਦਾ, ਤਾਰਾਂ ਤੂਰਾਂ ਵਾਲਾ ਜਾਂ ਬਾਰਡਰ ਵਾਲਾ। ਤੇ ਤੁਹਾਨੂੰ ਤੁਰਦੇ ਫਿਰਦੇ ਦਿਖਾਉਣੇ ਆ ਕਿ ਕੀ ਕੁਛ ਆ, ਹਨਾ। ਇਹ ਦੇਖੋ, ਗੋਰੇ ਚਿੱਲ ਕਰਦੇ ਜਾਂਦੇ। ਤੇ ਰੈਸਟੋਰੈਂਟਸ ਬਹੁਤ ਸਾਰੇ ਬਣੇ ਹੋਏ ਆ ਜੀ, ਤੇ ਕਾਫੀ ਸਾਰੇ ਲੋਕ ਖਾਣ ਪੀਣ ਦੇ ਲਈ ਬੈਠੇ ਆ।
ਨਹੀਂ ਤੇ ਇੱਥੇ ਖਾਣ ਪੀਣ ਹੀ ਆਉਂਦੇ।
ਖਾਣ ਪੀਣ ਹੀ ਆਉਂਦੇ ਆ ਤਾਂ ਬਸ। ਇਹ ਤਾਂ ਪੁਆਇੰਟ ਹੈ ਇਹਨਾਂ ਦਾ ਦੇਖਣ ਨੂੰ। ਇਹ ਨੇ ਆਪਣੇ ਬਾਈ ਜੀ। ਹਾਂਜੀ, ਕੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਬਿਲਕੁਲ ਵਧੀਆ।
ਕਿਵੇਂ ਹੋ? ਠੀਕ ਠਾਕ ਹੋ? ਇਹ ਜੀ ਅੰਬਾਲੇ ਕੋਲੋਂ ਨੇ ਆਪਣੇ ਇਹਨਾਂ ਦਾ।
ਪੰਜੋਖੜਾ ਸਾਹਿਬ ਦੇ ਕੋਲ ਪਿੰਡ ਪੈਂਦਾ ਨਸਰੌਲੀ।
ਪੰਜੋਖੜਾ ਸਾਹਿਬ ਦੇ ਕੋਲ?
ਪਿੰਡ ਨਸਰੌਲੀ ਸਾਡਾ ਨਾ।
ਨਸਰੌਲੀ ਪਿੰਡ।
ਹਾਂਜੀ, ਨਸਰੌਲੀ ਪਿੰਡ।
ਠੀਕ ਹੈ। ਤੇ ਕੰਮ ਕਾਰ ਦੱਸਣ ਦੀ ਲੋੜ ਨਹੀਂ ਜੀ, ਇੱਥੇ ਪੰਜਾਬੀਆਂ ਦੇ ਰੈਸਟੋਰੈਂਟ ਹੀ ਹੈ।
ਰੈਸਟੋਰੈਂਟ ਹੀ ਨੇ ਬਸ।
ਉਹ ਤੁਹਾਨੂੰ ਪਤਾ ਹੀ ਹੈ ਜੀ।
ਬਿਲਕੁਲ।
90% ਆਹੀ ਕੰਮ ਹੈ।
ਹਾਂਜੀ, ਹਾਂਜੀ।
ਤੇ ਇਹਨਾਂ ਦਾ ਇਹ ਕੰਮ ਕਾਰ ਆ ਇੱਥੇ ਨੇੜੇ ਹੀ। ਆਪਣਾ ਕਿੰਨੀ ਦੂਰ ਹੈ ਇੱਥੋਂ?
ਅੱਗੇ ਪੁਆਇੰਟ ਹੈ। ਇਹ 50 ਮੀਟਰ ਤੇ ਪੁਆਇੰਟ ਸਾਰਾ।
ਅੱਛਾ, ਉਹ ਨਾ ਆਪਣਾ ਪਿੰਡ, ਜਿੱਥੇ ਆਪਣਾ ਕੰਮ ਹੈਗਾ, ਕਿੰਨੀ ਦੂਰ ਹੈ?
ਰੈਸਟੋਰੈਂਟ ਇੱਥੋਂ 40 ਕਿਲੋਮੀਟਰ।
40 ਕਿਲੋਮੀਟਰ।
ਹਾਂਜੀ।
ਠੀਕ ਹੈ, 40 ਕਿਲੋਮੀਟਰ ਜੀ ਇਹਨਾਂ ਦਾ ਰੈਸਟੋਰੈਂਟ। ਅੱਜ ਆਪਾਂ ਨੂੰ ਘੁਮਾਉਣ ਦੇ ਲਈ ਇਹ ਆਏ ਸੀਗੇ ਇੱਥੇ, ਸਾਰਾ ਦਿਖਾਉਣ ਦੇ ਲਈ, ਹਨਾ।
ਹਾਂਜੀ ਹਾਂਜੀ ਬਿਲਕੁਲ।
ਤੇ ਇਹੋ ਜਿਹਾ ਜੀ ਕੁਛ ਮਾਹੌਲ। ਅਜੇ ਤੱਕ ਮੈਨੂੰ ਝੰਡੇ ਨਹੀਂ ਮਿਲੇ। ਇਹ ਬਾਈ ਜੀ ਜਾ ਕੇ ਆਏ ਨੇ, ਤੁਸੀਂ ਜਾ ਕੇ ਆਏ ਆ?
ਆਹ 50 ਮੀਟਰ ਦੇ, ਹਾਂਜੀ, ਅੱਗੇ 50 ਮੀਟਰ ਤੇ ਆ ਜਾਓ।
ਅੱਛਾ, ਪਹਿਲਾਂ ਐਡਵਾਂਸ ਪਤਾ ਕਰਿਆ ਵੀ ਕੀ ਕੀ ਆ।
ਪਤਾ ਕਰਿਆ ਵੀ ਕੀ ਕੀ ਮਿਲਦਾ ਇੱਥੇ।
ਅੱਛਾ,
ਇਹ ਬਾਰਡਰ ਹੈ ਇੱਥੇ, ਸਿਰਫ ਤਿੰਨਾਂ ਕੰਟਰੀਆਂ ਦੇ ਫਲੈਗ ਲੱਗੇ ਨੇ ਤੇ ਉਹਨਾਂ ਨੇ ਦੱਸਿਆ ਵੀ ਇਹ ਇਸ ਕੰਟਰੀ ਦਾ ਇਹ ਏਰੀਆ ਤੇ ਹਾਂਜੀ, ਦੇਖਣ ਵਾਸਤੇ ਉੱਪਰ ਪੁਆਇੰਟ ਆਫ ਵਿਊ
ਹਾਂਜੀ, ਠੀਕ ਹੈ ਜੀ। ਉਹ ਟਾਵਰ ਵੀ ਬਣਾਇਆ ਉੱਪਰ ਚੜ੍ਹ ਕੇ ਦੇਖਣ ਨੂੰ ਹੈ। ਉਹ ਲੱਤਾਂ ਦੀ ਬਲੀ ਦੇਣੀ ਪੈਣੀ ਹੈ ਮੈਨੂੰ ਲੱਗਦਾ।
ਪੌੜੀਆਂ ਵੀ ਚੜ੍ਹ ਕੇ ਆ।
ਚਲੋ ਮੈਂ ਤੇ ਬਾਈ ਜੀ ਆਪਾਂ ਦੋਨੇ ਚਲੇ ਜਾਵਾਂਗੇ, ਹਨਾ, ਇਹਨਾਂ ਨੂੰ ਰਹਿਣ ਦਿਆਂਗੇ।
ਹਾਂਜੀ, ਆਪਾਂ ਜਾ ਆਵਾਂਗੇ ਤੇ ਵੇਟ ਕਰ ਲਾਂਗੇ।
ਆਹ ਕੀ ਲੱਗਿਆ ਹੋਇਆ ਬਾਈ ਜੀ? ਇਹ ਵਾਕ ਲੱਗੀ ਹੋਈ ਹੈ।
ਇਹ ਤੇ ਇਹਨਾਂ ਨੇ ਮੈਂ ਹਾਂਜੀ
ਆਪਣੇ ਤਾਂ ਜੀ ਕਹਿੰਦੇ ਨੇ ਜੰਗਲ 'ਚ ਲੁੱਕ ਕੇ ਬੰਦਾ ਇੱਧਰ ਇੱਧਰ ਦੀ ਨਾ ਟੱਪ ਜੇ, ਇਹਨਾਂ ਨੇ ਆਹ ਟ੍ਰੇਲਸ ਦਿੱਤੀਆਂ ਹੋਈਆਂ ਜੰਗਲ 'ਚ, ਜੇ ਘੁੰਮਣਾ ਫਿਰਨਾ ਨਾ, ਵਾਕ ਕਰਨੀ ਹੈ। ਆਹ ਦੇਖੋ, NL Netherland, Belgium, ਔਰ D ਤੋਂ ਮਤਲਬ ਹੋ ਗਿਆ ਡਚਲੈਂਡ, ਜਰਮਨ ਹੋ ਗਿਆ ਨਾ, ਡਚਲੈਂਡ। ਹਾਂ, ਕੋਈ ਪੁਰਾਣਾ ਪੱਥਰ ਲੱਗਿਆ ਹੋਇਆ ਜੀ, 1986 ਦਾ ਇਹ, 1986 ਦਾ। ਇਹ ਕੁਛ ਕੁਛ ਆਪਾਂ ਨੂੰ ਸਮਝ ਨਹੀਂ।
ਇਹ ਕੀ ਲਿਖਿਆ ਹੋਇਆ ਜੀ?
ਇਹ ਸਾਹਮਣੇ ਆ ਗਈ ਜੀ ਤਿੰਨ ਫਲੈਗ।
ਮੈਂ ਤਾਂ ਰਿਪਨ ਇੰਗਲੈਂਡ ਦਾ ਵੀ, ਉਹ ਸੌਰੀ, ਯੂਕੇ ਦਾ ਵੀ ਲੱਗਿਆ ਹੋਇਆ।
ਹਾਂਜੀ, ਉਹ ਪਤਾ ਨਹੀਂ ਕਿਉਂ ਲੱਗਿਆ। ਆਹ ਫਲੈਗ ਬਾਈ ਜੀ ਜਰਮਨ ਦਾ ਹੈ ਨਾ?
ਨਹੀਂ, ਉਹ ਸਾਹਮਣੇ ਆ।
ਜਰਮਨ ਦਾ ਤਾਂ ਉਹ ਆ,
ਉਹ ਜਰਮਨੀ ਦਾ, ਆਹ ਹਾਲੈਂਡ ਦਾ। ਇੱਕ ਹਾਲੈਂਡ ਦਾ ਫਲੈਗ ਆ ਗਿਆ, ਉਹ ਜਰਮਨੀ ਦਾ, ਇੱਕ ਬੈਲਜੀਅਮ ਦਾ। ਤੇ ਮੈਪ ਤੇ ਜਿਹੜਾ ਤੁਹਾਨੂੰ ਪਹਿਲਾਂ ਅਸੀਂ ਦਿਖਾਇਆ ਸੀ, ਉੱਥੇ ਚਾਰ ਕੰਟਰੀਆਂ ਦਾ ਪੁਆਇੰਟ ਲਿਖਿਆ ਸੀ, ਉੱਥੇ ਨਾਲ ਯੂਕੇ ਇਨਕਲੂਡ ਕੀਤਾ ਸੀ, ਉਹ ਪਤਾ ਨਹੀਂ ਕਿਉਂ ਕੀਤਾ ਸੀ ਇਹਨਾਂ।
ਯੂਕੇ ਦਾ ਸੀ। ਕੋਈ ਨੀ, ਅੱਗੇ ਚੱਲ ਕੇ ਦੇਖਦੇ ਆ, ਖਬਰ ਕਿਤੇ ਉਹ ਵੀ ਲੱਗਿਆ ਹੋਇਆ ਹੋਵੇ।
ਪਰ ਯੂਕੇ ਤਾਂ ਕਿਤੇ ਨੇੜੇ ਤੇੜੇ ਵੀ ਨਹੀਂ ਹੈਗਾ ਇੱਥੇ।
ਕੀ ਪਤਾ ਕੋਈ ਨੁੱਕਰ ਜੀ ਕੋਨਾ ਜਿਹਾ ਲੱਗਦਾ ਹੋਵੇ। ਬਹੁਤ ਸੋਹਣਾ। ਆਹ ਦੇਖਿਓ ਕਿਵੇਂ ਕਿਸ਼ਤੀ ਦੀ ਤਰ੍ਹਾਂ ਬਣਾਇਆ ਹੋਇਆ ਹੈ ਨਾ।
ਹਾਂਜੀ, ਅੱਛਾ, ਤਾਂ ਉਹ ਅੱਗੇ ਵੀ ਬਾਈ ਜੀ ਫਲੈਗ ਲੱਗੇ ਆ, ਹਨਾ?
ਹਾਂਜੀ ਹਾਂਜੀ, ਅੱਗੇ ਵੀ ਲੱਗੇ।
ਲੈ ਤੁਹਾਨੂੰ ਇੱਧਰ ਦੀ ਲੈ ਕੇ ਚੱਲਦੇ ਆ ਜੀ। ਦੇਖੋ, ਮੈਂ ਤੁਹਾਨੂੰ ਦੱਸਿਆ ਨਾ, ਜਵਾਕ ਇੱਥੇ ਹੌਲੀਡੇ ਕਰਨ, ਨਜ਼ਾਰੇ ਲੈਣ ਆਉਂਦੇ ਆ।
ਇਹ ਆਪਣੇ ਆਪਣੇ ਬਣਾਏ ਨੇ ਸਾਰਿਆਂ ਨੇ।
ਮੈਂ ਕਿਹਾ ਬਾਈ ਜੀ ਆਪਣੇ ਆਪਣੇ ਬਾਰਡਰ ਤੇ 100 ਮੀਟਰ ਪਹਿਲਾਂ ਹੀ ਐ ਲਿਖਿਆ ਹੁੰਦਾ, 200 ਮੀਟਰ ਵੀ ਪਰਾਂ ਪਿੱਛੇ ਹਟ ਜਾਓ, ਗੋਲੀ ਮਾਰ ਦਿਆਂਗੇ।
ਪਿੱਛੇ ਹਟ ਜਾਓ, ਗੋਲੀ ਮਾਰ ਦੇ।
ਹੈਂ?
ਖਾਸ ਕਰਕੇ ਇੰਡੀਆ ਪਾਕਿਸਤਾਨ ਬਾਰਡਰ ਤੇ ਤਾਂ ਇੱਦਾਂ ਹੀ ਲਿਖੇ ਆ।
ਹਾਂ, ਇੰਡੀਆ ਪਾਕਿਸਤਾਨ ਤੇ ਆਹੀ ਕੁਝ ਚੱਲਦਾ ਹੈ ਨਾ।
ਹਾਂਜੀ ਇੱਥੇ ਬਾਰਡਰਾਂ ਦਾ ਪਤਾ ਵੀ ਨਹੀਂ।
ਪਰ ਬੰਗਲਾਦੇਸ਼ ਵਾਲੇ ਪਾਸੇ ਵੀ ਅਸੀਂ ਦੇਖਿਆ, ਉੱਥੇ ਵੀ ਤਾਰ ਲੱਗੀ ਆ, ਭੂਟਾਨ ਵਾਲੇ ਪਾਸੇ ਵੀ ਤਾਰ ਲੱਗੀ ਆ, ਸਾਰੇ ਕਿਤੇ ਉਹੀ ਲੱਗਿਆ ਹੁੰਦਾ।
ਉੱਥੇ ਤਾਰ ਲੱਗੀ ਆ। ਇੱਥੇ ਹੁਣ ਤਿੰਨ ਕੰਟਰੀਆਂ ਦੇ ਬੱਚੇ ਨੇ ਤੇ ਤਿੰਨੇ ਆਪਣੇ ਪਿਕਨਿਕ ਮਨਾਉਣ ਆਏ ਨੇ, ਛੁੱਟੀਆਂ ਚੱਲਦੀਆਂ ਪਈਆਂ।
ਹਾਂਜੀ, ਆ ਮੈਂ ਵੀ। ਅੱਛਾ, ਇਹ ਤਿੰਨਾਂ ਕੰਟਰੀਆਂ ਦੇ ਬੱਚੇ।
ਹਾਂਜੀ ਹਾਂਜੀ, ਕੋਈ ਹਾਲੈਂਡ ਤੋਂ ਆਇਆ, ਕੋਈ ਜਰਮਨੀ ਤੋਂ ਆਇਆ, ਕੋਈ ਬੈਲਜੀਅਮ ਤੋਂ ਆਇਆ ਤੇ ਆਪਣਾ ਘੁੰਮਦੇ ਫਿਰਦੇ ਨੇ ਲੋਕੀ, ਇੰਜੋਏ ਕਰਦੇ ਨੇ।
ਹੂੰ ਹੂੰ ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਆਪਾਂ ਨਾ ਜਿਹੜੇ ਇਹ ਦੇਸ਼ ਆ ਨਾ, ਮੈਂ ਅਕਸਰ ਹੀ, ਮਤਲਬ ਅਸੀਂ ਕਹਿੰਦੇ ਹੁੰਦੇ ਆ ਇੱਥੇ ਆ ਕੇ, ਆਪਾਂ ਇਹਨਾਂ ਤੋਂ 100 ਸਾਲ ਪਿੱਛੇ ਰਹਿਣਾ, ਇਹਨਾਂ ਤੋਂ ਪਿੱਛੇ ਤਾਂ ਹੀ ਰਹਿਣਾ। ਇਹ ਚੀਜ਼ਾਂ ਆਪਣੇ ਹਜੇ ਸਾਡੇ ਪਤਾ ਨਹੀਂ ਪੋਤੇ ਪੂਤੇ ਗਾਹਾਂ ਦੇਖਣਗੇ, ਉਦੋਂ ਨੂੰ ਸ਼ਾਇਦ ਖੁੱਲ੍ਹ ਜਾਣ। ਹਜੇ ਤਾਂ ਆਪਾਂ ਮਤਲਬ ਇੱਕ ਦੂਜੇ ਨੂੰ ਦੁਸ਼ਮਣ ਮੁਲਕ ਕਹਿੰਦੇ ਆ, ਜਾਂ ਮਤਲਬ ਵੀ ਤਾਰਾਂ ਲੱਗੀਆਂ ਹੋਰ। ਇਹਨਾਂ ਦੇ ਵੀ ਹੁੰਦੀਆਂ ਸੀਗੀਆਂ, ਮਤਲਬ ਜੇ ਤੁਸੀਂ ਪੁਰਾਣੇ ਇਤਿਹਾਸ 'ਚ ਜਾਓ ਨਾ, ਇਹਨਾਂ ਦੇ ਵੀ ਆਹੀ ਕੁਛ ਹੁੰਦਾ ਸੀਗਾ।
ਲੜੇ ਭਿੜੇ ਤਾਂ ਇਹ ਵੀ ਬਹੁਤ ਨੇ ਰਿਪਨ।
ਇਹ ਵੀ ਲੜੇ ਭਿੜੇ ਨੇ। ਦੁਨੀਆ 'ਚ ਸਭ ਤੋਂ ਵੱਧ ਜੇ ਕਤਲੋਗਾਰਤ ਹੋਈ ਹੈ ਤਾਂ ਆਹ ਧਰਤੀ ਹੈਗੀ ਜਿੱਥੇ ਹੋਈ ਹੈ। ਕਰੋੜਾਂ ਲੋਕ ਮਰੇ ਆ। ਸੰਸਾਰ ਦੀਆਂ ਸਭ ਤੋਂ ਵੱਡੀਆਂ ਜੰਗਾਂ, ਮਤਲਬ ਪਹਿਲੀ ਵਰਲਡ ਵਾਰ ਇੱਥੇ ਲੱਗੀ ਸੰਸਾਰ ਦੀ, ਫਿਰ ਦੂਜੀ ਸਭ ਤੋਂ ਵੱਡੀ ਜੰਗ ਜਿਹਨੂੰ ਕਹਿੰਦੀ ਵਰਲਡ ਵਾਰ ਨੇ, ਹਨਾ, ਤੇ ਦੋਨੇ ਵਰਲਡ ਵਾਰਾਂ 'ਚ ਕਰੋੜਾਂ ਲੋਕ ਮਾਰਿਆ ਹੋਇਆ। ਸਭ ਤੋਂ ਵੱਧ ਕਤਲੋਗਾਰਤ ਇਹਨਾਂ ਮੁਲਕਾਂ ਨੇ ਝੱਲੀ ਹੈ ਤੇ ਇਹਨਾਂ ਨੇ ਪਰ ਉਹ ਚੀਜ਼ ਤੋਂ ਸਿੱਖਿਆ, ਇਹ ਉਹ ਤੋਂ ਡਿਵੈਲਪ ਹੋਏ। ਇਹਨਾਂ ਨੂੰ ਲੱਗਿਆ ਯਾਰ ਵੀ ਕੁਛ ਨਹੀਂ ਹੈਗਾ, ਵੀ ਲੋਕ ਇੱਕ ਨੇ ਤੇ ਵੀ ਇੱਕ ਰਲ ਮਿਲ ਕੇ ਰਹਿਣਾ ਚਾਹੀਦਾ। ਇਹ ਰਲ ਮਿਲ ਕੇ ਰਹਿਣਾ ਸਿੱਖੇ ਹੋਏ ਨੇ, ਤਾਂ ਕਰਕੇ ਅੱਜ ਖੁਸ਼ ਨੇ ਤੇ ਤਰੱਕੀਆਂ 'ਚ ਨੇ। ਅੱਗੇ ਆ ਜਾਓ, ਅੱਗੇ ਦਿਖਾ ਦਈਏ ਹੁਣ ਤੁਹਾਨੂੰ। ਹਾਂਜੀ।
ਜਿਹੜੀ ਇਹ ਜ਼ਮੀਨ ਤੇ ਇਹਨਾਂ ਨੇ ਆਪਣੇ ਲੋਗੋ ਬਣਵਾਏ ਨੇ ਨਾ ਤਿੰਨੇ ਕੰਟਰੀਆਂ ਦੇ ਵੱਖ-ਵੱਖ, ਤੁਸੀਂ ਇੱਧਰ ਵੀ ਹੋ ਕੇ ਦਿਖਾ ਸਕਦੇ ਹੋ, ਆ ਜਾਓ।
ਹਾਂਜੀ। ਹਾਂ, ਹਾਂਜੀ ਹਾਂਜੀ, ਆ ਜਾਓ। ਇਹ ਬਾਈ ਜੀ ਦੱਸ ਰਹੇ ਆ ਕੁਛ, ਕਹਿੰਦੇ ਜਿਹੜੇ ਲੋਗੋ ਬਣੇ ਆ ਨਾ, ਇਹਨਾਂ ਬਾਰੇ ਦੱਸ ਰਹੇ ਆ। ਅੱਛਾ ਜੀ,
ਇਹ ਜਿਵੇਂ ਆਪਣੇ ਨੈਸ਼ਨਲ ਲੋਗੋ ਹੁੰਦੇ ਨੇ, ਜਿਵੇਂ ਆਪਣੇ ਸੱਤਿਆਮੇਵ ਜਯਤੇ ਦੇ,
ਹਾਂਜੀ, ਜਿਵੇਂ ਆਪਣੇ, ਹਾਂ, ਸੱਤਿਆਮੇਵ ਜਯਤੇ ਆ।
ਇਹ ਬੈਲਜੀਅਮ ਦਾ ਹੈ।
ਅੱਛਾ, ਇਹ ਬੈਲਜੀਅਮ ਦਾ ਹੈਗਾ।
ਹਾਂ, ਤੇ ਪਰਾਂ ਸਾਨੂੰ ਜਰਮਨੀ ਦਾ ਹੈ ਤੇ ਉਹ ਹਾਲੈਂਡ ਦਾ।
ਅੱਛਾ, ਨੈਸ਼ਨਲ ਲੋਗੋ ਬਣਾਏ ਹੋਏ ਇੱਥੇ।
ਨੈਸ਼ਨਲ ਲੋਗੋ ਨੇ ਇਹਨਾਂ ਦੇ ਜ਼ਮੀਨ ਤੇ ਬਣਾਏ ਆਪਣੇ।
ਓਕੇ, ਤੇ ਚੱਲ ਹਾਂਜੀ, ਜਰਮਨੀ ਦਾ ਜ਼ਰੂਰ ਦੇਖ ਲਈਏ, ਜਰਮਨ ਚ ਤਾਂ ਘੁੰਮਣ ਆਏ ਆ।
ਹਾਂਜੀ, ਤੁਸੀਂ ਦੇਖ ਸਕਦੇ ਹੋ, ਆਜੋ ਤੁਹਾਨੂੰ ਜਰਮਨ ਦਾ ਵੀ ਦਿਖਾ ਦਿੰਦੇ ਹਾਂ।
ਜਰਮਨ ਦਾ ਟੂਰ ਲਗਭਗ ਆਪਣਾ ਸਮਾਪਤੀ ਤੇ ਹੈ ਹੁਣ। ਬਸ ਤੁਹਾਡੇ ਕੋਲੇ ਇੱਕ ਦੋ ਵਲੌਗ ਹੋਰ ਆਉਣਗੇ। ਫਰੈਂਕਫਰਟ ਜਾਣਾ ਹੈ ਅਸੀਂ ਹਜੇ, ਹਨਾ, ਉਹ ਘੁੰਮਣਾ ਹੈਗਾ। ਅੱਛਾ, ਆਹ ਲੋਗੋ ਆ ਗਿਆ ਜੀ। ਇਹ ਮੈਨੂੰ ਲੱਗਦਾ ਬਾਈ ਜੀ ਫਲੈਗ 'ਚ ਵੀ ਹੁੰਦਾ ਹੈਗਾ, ਹਨਾ, ਦੇਖਿਆ ਮੈਂ, ਹਾਂ।
ਇਹ ਇੱਥੋਂ ਤੁਹਾਨੂੰ ਜਰਮਨ ਆਪਾਂ ਬੋਲਦੇ ਆ, ਇਹ ਡਚਲੈਂਡ ਬੋਲਦੇ ਨੇ।
ਹਾਂਜੀ,
ਇਹ ਲੋਗੋ ਇਹਨਾਂ ਦਾ,
ਸਹੀ ਹੈ ਜੀ।
ਉਹ ਪਰਾਂ ਹੋਲੈਂਡ ਦਾ।
ਉਧਰ ਹਾਲੈਂਡ ਦਾ, ਹਾਲੈਂਡ ਵਾਲਾ ਵੀ ਹੁਣ ਦਿਖਾਈ ਦਈਏ ਤੁਹਾਨੂੰ।
ਹਾਂਜੀ,
ਇਹ ਜਿਵੇਂ ਆਪਣੇ ਸ਼ੇਰ ਹੁੰਦਾ ਨਾ, ਠੋਲੂ ਤੇ ਆਪਣੇ ਸ਼ੇਰ ਛਪਿਆ ਹੁੰਦਾ, ਉਹ ਹੈ ਬਸ। ਜਿਹੜਾ ਸਿੱਕਾ ਹੁੰਦਾ ਨਾ, ਸਿੱਕਾ, ਸਿੱਕੇ ਤੇ ਜਿਹੜਾ ਹੁੰਦਾ ਹੈਗਾ ਸੱਤੇਮੇਵ ਜਯਤੇ ਵਾਲਾ, ਉਹੀ ਇਹ ਇਹਨਾਂ ਦੇ ਨੇ ਜੀ।
ਉਹੀ ਨੇ ਇਹਨਾਂ ਦੇ ਲੋਗੋ।
ਇਹ ਆਹਾ ਨੀਦਰਲੈਂਡ ਵਾਲਿਆਂ ਦਾ।
ਇੱਧਰੋਂ ਵੀ ਸਿੱਧਾ ਨਜ਼ਰ ਆਉਂਦਾ। ਇਹ ਹਾਲੈਂਡ ਦਾ,
ਅੱਛਾ ਹਾਂ, ਹਾਲੈਂਡ ਦਾ। ਇਹ ਵੈਸੇ ਕੰਟਰੀ ਤਾਂ ਇਹ ਵੀ ਨੀਦਰਲੈਂਡ ਹੈ ਵੈਸੇ ਤਾਂ, ਆਪਾਂ ਪੁਰਾਣੇ ਬੰਦੇ ਹਾਲੈਂਡ ਕਹੀ ਜਾਂਦੇ ਆ ਨਾ, ਆਪਣੇ ਹਾਲੈਂਡ ਕਹਿੰਦੇ ਜੀ।
ਹਾਲੈਂਡ ਨੀਦਰਲੈਂਡ ਕਹਿ ਲਓ, ਆਪਾਂ ਹਾਲੈਂਡ ਕਹੀ ਜਾਂਦੇ ਹਾਂ। ਹਾਂਜੀ, ਇਹ ਨੀਦਰਲੈਂਡ ਕਹਿੰਦੇ ਨੇ।
ਹਾਂਜੀ, ਇਹ ਲਓ ਜੀ, ਤਿੰਨਾਂ ਦਾ ਦਿਖਾਦਾ ਤੁਹਾਨੂੰ। ਉਹ ਅੱਗੇ ਹੁਣ ਆਪਾਂ ਦੇਖ ਕੇ ਆਉਨੇ ਆ।
ਤਿੰਨ ਬਾਰਡਰ ਇਕੱਠੇ ਨੇ। ਹਾਂਜੀ,
ਹਾਲੈਂਡ ਹੈ ਤੇ ਨੀਦਰਲੈਂਡ ਇੱਕੋ ਹੀ ਦੇਸ਼ ਹੈ ਜੀ ਇਹ। ਕੋਈ ਕੀ ਕਹਿੰਦਾ, ਕੋਈ ਕੀ ਕਹਿੰਦਾ ਹੈਗਾ।
ਜਿਵੇਂ ਇੰਡੀਆ ਭਾਰਤ
ਜਿਵੇਂ ਇੰਡੀਆ ਨੂੰ ਭਾਰਤ ਕਹਿੰਦੇ ਆ, ਹਾਂ ਹਿੰਦੁਸਤਾਨ ਕਈ ਜਿਹੜੇ ਸੋਵੀਅਤ ਯੂਨੀਅਨ ਵਾਲੇ ਨੇ ਉਹ ਹਿੰਦੁਸਤਾਨ ਬੋਲ ਦਿੰਦੇ ਆ, ਕਜ਼ਾਕਿਸਤਾਨ, ਉਜ਼ਬੇਕਿਸਤਾਨ ਵਾਲੇ, ਅਫਗਾਨਿਸਤਾਨ ਵਾਲੇ, ਉਹ ਸਾਰੇ ਹਿੰਦੁਸਤਾਨ ਕਹਿੰਦੇ ਆ।
ਕਹਿੰਦੇ, ਹਿੰਦੁਸਤਾਨ। ਹਾਂਜੀ ਹਾਂਜੀ,
ਉਹ ਸਾਹਮਣੇ ਵਾਲੇ ਪਾਸੇ ਪੁਆਇੰਟ ਆ ਗਿਆ। ਸਾਈਕਲਿੰਗ ਦਾ ਨਾ ਨੀਦਰਲੈਂਡ 'ਚ ਬਹੁਤ ਜ਼ਿਆਦਾ ਟ੍ਰੈਂਡ ਹੈ। ਨੀਦਰਲੈਂਡ 'ਚ ਸਭ ਤੋਂ ਵੱਧ ਸਾਈਕਲ ਚਲਾਇਆ ਜਾਂਦਾ। ਇੱਥੇ ਵੀ ਆ ਸਾਈਕਲ ਹੀ ਸਾਈਕਲ ਦੇਖਣ ਨੂੰ ਮਿਲ ਰਿਹਾ, ਸ਼ਾਇਦ ਉੱਥੋਂ ਹੀ ਆਏ ਹੁਣ ਲੋਕ ਇਹ। ਅੱਜ ਤੋਂ ਬਾਅਦ ਚ ਹਜੇ ਅਸੀਂ ਨਾ ਆਹ ਟਾਵਰ ਤੇ ਜਾਣਾ ਉੱਪਰਲੇ ਪਾਸੇ। ਉੱਪਰਲੇ ਪਾਸੇ ਵਿਊ ਕਿਹੋ ਜਿਹਾ ਦਿਖਦਾ ਉਹ ਦਿਖਾਵਾਂਗੇ ਤੁਹਾਨੂੰ। ਤੇ ਆ ਕੇ ਇੱਧਰਲੇ ਪਾਸੇ ਰੈਸਟੋਰੈਂਟ ਵਗੈਰਾ ਨੇ, ਇਹ ਦਿਖਾਉਂਦੇ ਆ। ਤੇ ਪਹਿਲਾਂ ਆ ਜਿਹੜਾ ਮੀਟਿੰਗ ਪੁਆਇੰਟ ਇੱਥੇ ਦੇਖ ਲਈਏ ਹੁਣ। ਲਓ ਜੀ, ਮਾਰੀਏ ਐਂਟਰੀਆਂ।
ਇਹਨਾਂ ਨੇ ਡਾਇਰੈਕਸ਼ਨ ਦੱਸੀ ਵੀ ਕਿੱਧਰ ਹਾਲੈਂਡ ਪੈਂਦਾ।
ਅੱਛਾ ਜੀ, ਨਹੀਂ ਜੇ ਵੈਸੇ ਜਿਵੇਂ ਇੱਥੇ ਆਪਣੇ ਬੁਰਜੀ ਲੱਗੀ ਆ, ਇਹ ਬੁਰਜੀ ਤਿੰਨਾਂ ਦੇਸ਼ਾਂ ਦੀ ਸਾਂਝੀ ਹੋਣੀ ਇੱਥੇ ਜਮਾ
ਇਹ ਪਿੱਲਰ ਬਣਾਇਆ ਜੇ। ਹਾਂਜੀ, ਤਿੰਨਾਂ ਦੇਸ਼ਾਂ ਦਾ ਸਾਂਝਾ ਪੁਆਇੰਟ ਆਫ View ਬਣਾਇਆ ਵੀ ਇਸ ਦਿਸ਼ਾ ਨੂੰ ਹਾਲੈਂਡ ਹੈ
ਸਾਂਝਾ ਪੁਆਇੰਟ ਆ ਤਿੰਨਾਂ ਦੇਸ਼ਾਂ ਦਾ। ਇੱਧਰ ਨੂੰ ਹੋ ਜਾਓ। ਹਾਂਜੀ, ਅੱਛਾ ਵੀ ਇੱਧਰਲੇ ਪਾਸੇ ਨੂੰ ਹਾਲੈਂਡ ਹੈ,
ਤੇ ਪਰਲੇ ਪਾਸੇ ਤੁਸੀਂ ਦੇਖਿਓ B ਲਿਖਿਆ, ਉਹ ਬੈਲਜੀਅਮ ਹੈ ਤੇ DA ਜਿੱਥੇ ਲਿਖਿਆ ਉਹ ਡਚਲੈਂਡ ਹੈ।
ਬੈਲਜੀਅਮ। ਆਪਣੇ ਕਿੰਨੇ ਦੇਸ਼ ਹੋ ਗਏ ਰਣਜਿੰਦ ਦੇ ਹੁਣ ਤੱਕ?
ਤਿੰਨ ਕੰਟਰੀਆਂ ਹੋ ਗਈਆਂ,
6 ਹੋ ਗਏ ਸੀ, ਹੁਣ ਅੱਜ ਸੱਤਵਾਂ।
6 ਹੋ ਗਏ ਸੀ।
ਸੱਤ ਹੋ ਗਏ,
ਜਰਮਨੀ ਸਣੇ 6 ਸੀ ਤੇ
5 ਮਹੀਨੇ ਦੀ ਰਣਜਿੰਦ ਸੱਤਵਾਂ ਦੇਸ਼।
ਸੱਤਵਾਂ ਦੇਸ਼ ਹੈ।
5 ਮਹੀਨੇ ਰਣਜਿੰਦ ਸੱਤਵਾਂ ਦੇਸ਼, ਅੱਠਵਾਂ, ਤਿੰਨ ਹੋ ਜਾਣਗੇ ਇੱਥੇ ਇਕੱਠੇ, 8 ਹੋ ਜਾਣਗੇ।
ਆਹ ਬੁਰਜੀ ਦੇਖੋ ਲੱਗੀ ਜਿਹੜੀ ਨਾ।
ਹਾਂਜੀ, ਖੁਸ਼ੀ ਲੈ ਕੇ ਆਇਓ ਰਣਜਿੰਦ ਨੂੰ। ਬਾਈ ਦਾ ਉਹਦੇ ਕੁੱਤੇ ਦੀ ਵੀ ਐਂਟਰੀ ਪਵਾ ਰਿਹਾ।
ਆਹੋ, ਤੇ ਉਹ ਫਲੈਗ ਲੱਗੇ ਨੇ ਤਿੰਨਾਂ ਕੰਟਰੀਆਂ ਦੇ।
ਇਹ ਲਓ ਜੀ, ਤਿੰਨਾਂ ਦੇਸ਼ਾਂ ਦੇ ਫਲੈਗ ਦਿਖਾ ਦਈਏ ਤੁਹਾਨੂੰ। ਇਹ ਨੇ ਜੀ ਫਲੈਗ, ਝੰਡੇ ਇੱਥੇ ਝੂਲਦੇ ਤਿੰਨਾਂ ਦੇਸ਼ਾਂ ਦੇ। ਇਹੋ ਜਿਹੇ ਪੁਆਇੰਟ ਹੁੰਦੇ।
ਡਾਡਾ
ਖੁਸ਼ੀ ਉਹ ਤੇ ਉਹਨਾਂ ਨੂੰ ਫੋਟੋ ਖਿੱਚ ਲੈਣ ਦੋ, ਕਿਊ ਚ ਨੇ ਸਾਰੇ, ਫਿਰ ਰਣਜਿੰਦ ਦੀਆਂ ਖਿੱਚਾਂਗੇ।
ਡਾਡਾ ਡਾਡਾ।
ਇਹੋ ਜਿਹਾ ਕੁਛ ਹੈ ਜੀ। ਲਓ ਜੀ, ਹੁਣ ਰਣਜਿੰਦ ਦੇ ਰਿਕਾਰਡ ਬਣਾਉਣ ਦੇ ਲਈ ਅਸੀਂ ਲੱਗੇ ਹੋਏ ਆ ਕਿ ਰਣਜਿੰਦ ਦੇ ਰਿਕਾਰਡ ਬਣਨਾ। ਥੱਲੇ ਵੀ ਤਿੰਨ ਲਾਈਨਾਂ ਮਾਰੀਆਂ ਨੇ। ਇਹ ਹੁਣ ਹੈਗਾ ਜੀ ਅਸੀਂ ਬੈਲਜੀਅਮ 'ਚ, ਬੈਲਜੀਅਮ ਤੋਂ ਅੱਗੇ ਜਾਓ। ਉਹ ਜਰਮਨ ਦਾ ਆਪਾਂ ਜਰਮਨ 'ਚ ਤਾਂ ਘੁੰਮੀ ਲਏ, ਇੱਧਰ ਨੀਦਰਲੈਂਡ 'ਚ। ਇਹ ਉਹ ਨੀਦਰਲੈਂਡ 'ਚ ਪੈਰ ਲਵਾ ਦੇ। ਅਸਲ 'ਚ ਗੋਦੀ ਚੱਕ ਕੇ ਨਹੀਂ ਘੁਮਾਉਣਾ, ਪੈਰ ਲਾ ਕੇ ਘੁਮਾਉਣਾ ਹੈਗਾ। ਹੁਣ ਪੈਰ ਲਾ ਕੇ ਮਤਲਬ ਦੇਸ਼ 'ਚ ਹਾਜ਼ਰੀ ਪੈ ਗਈ। ਚਲੋ ਆਜੋ ਆਜੋ।
ਕਿੰਨੇ ਦੇਸ਼ ਹੋ ਗਏ?
Welcome to ਸੱਤਵਾਂ ਕੰਟਰੀ ਹੈ ਰਣਜਿੰਦ, 8 ਹੋ ਗਏ ਹੁਣ।
8 ਹੋ ਗਏ। 8 ਦੇਸ਼ ਹੋ ਗਏ ਜੀ ਰਣਜਿੰਦ ਦੇ 5 ਮਹੀਨਿਆਂ 'ਚ। 5 ਮਹੀਨਿਆਂ 'ਚ 8 ਦੇਸ਼, 12 ਕਰਨੇ ਵਾ, 4 ਹੀ ਰਹਿ ਗਏ। ਸਹੀ ਹੈ ਨਾ?
ਹਾਂਜੀ।
ਚਲਿਏ ਬਾਈ ਜੀ ਉੱਪਰ ਨੂੰ ਹੁਣ।
ਚਲੋ ਬਾਈ ਜੀ, ਆਇਓ ਉੱਪਰ ਜਾਏ ਨਾ।
ਤੇ ਪਹਿਲਾਂ ਇੱਧਰ ਆਪਾਂ ਥੱਲੇ ਦਿਖਾ ਦਈਏ। ਆਹ ਰੈਸਟੋਰੈਂਟ ਨੇ ਇੱਥੇ, ਤੇ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਨਾ, ਲੋਕ ਬਹਿਣ ਬੂਹਣ ਆਉਂਦੇ ਇੱਥੇ।
ਇਨਕੇ ਪਾਸ ਕੁੱਤਾ ਹੈ।
ਇਹ ਤੋਂ ਬਾਅਦ ਚ ਅਸੀਂ ਆਉਣ ਵਾਲੇ ਦਿਨਾਂ 'ਚ ਜਾਣਾ ਜੀ ਆਸਟ੍ਰੇਲੀਆ, ਨਿਊਜ਼ੀਲੈਂਡ, ਉਧਰ ਦਾ ਆਪਣਾ ਟੂਰ ਹੋਊਗਾ, ਤੁਹਾਨੂੰ ਆਲਰੇਡੀ ਦੱਸ ਰਹੇ ਆ। ਤੇ 2-3 ਦੇਸ਼ ਉਧਰ ਅਸੀਂ ਕੱਢ ਕੇ ਆਉਣੇ ਆ। ਤੇ 2-3 ਦੇਸ਼ਾਂ 'ਚ ਸਾਡਾ ਵੈਸੇ ਸਾਡਾ ਟਾਰਗੇਟ 12 ਦੇਸ਼ਾਂ ਦਾ, ਮਾਰਚ ਤੱਕ ਅਸੀਂ 12 ਦੇਸ਼ ਘੁੰਮ ਲਈਏ। ਤੇ ਵੀ ਰਣਜਿੰਦ ਕਰਕੇ 12 ਮਹੀਨਿਆਂ 'ਚ 12 ਹੋ ਜਾਣ। ਤੇ 8 ਆਲਰੇਡੀ ਹੋ ਗਏ, ਬਸ 4 ਹੁਣ ਕਰਨੇ ਆ ਮਹੀਨਿਆਂ ਦੇ ਕੋਲੇ ਆਪਣੇ ਕੋਲੇ 5-6 ਬਾਕੀ ਪਏ, 5-6 'ਚ 4 ਦੇਸ਼ ਆਪਾਂ ਕੱਢ ਹੀ ਲੈਣੇ। ਤੇ
ਬਸ ਉਹ ਦੁਆ ਇਹੀ ਹੈ ਵੀ ਪਰਮਾਤਮਾ ਤੰਦਰੁਸਤੀ ਬਖਸ਼ੇ।
ਹਾਂ, ਪਰਮਾਤਮਾ ਤੰਦਰੁਸਤੀ ਦੇਵੇ ਤੇ ਵੈਸੇ ਸੁੱਖ ਸ਼ਾਂਤੀ ਰਵੇ ਹਨਾ, ਸਿਹਤ ਵੇਤ ਵਧੀਆ ਰਵੇ, ਤੇ ਫਿਰ ਘੁੰਮਦੇ ਫਿਰਦੇ ਰਹਿਣਾ। ਨਵੇਂ ਰਿਕਾਰਡ ਰਣਜਿੰਦ ਦੇ ਨਾਮ। ਲਓ ਜੀ, ਹੁਣ ਆਪਾਂ 10 ਮਿੰਟ ਇੱਥੇ ਬੈਠ ਜਾਈਏ ਤੇ ਨਾਲੇ ਤਾਂ ਰੌਣਕ ਮੇਲਾ ਦੇਖ ਲਾਂਗੇ, ਨਾਲੇ ਹਾਜ਼ਰੀ ਲੱਗ ਜੂ ਆਇਆਂ ਦੀ, ਮਿਊਜ਼ਿਕ ਇੰਜੋਏ ਕਰਦੇ ਆ, ਗੋਰਿਆਂ ਦੀ ਲਾਈਫ ਵੀ ਇੰਜੋਏ ਕਰ ਲਈਏ, ਕਾਫੀ ਕੂਫੀ ਪੀਂਦੇ ਇੱਥੇ ਬਹਿ ਕੇ, ਤੇ ਫਿਰ ਤੁਹਾਨੂੰ ਅੱਗੇ ਲੈ ਕੇ ਜਾਵਾਂਗੇ ਜੀ। ਇੱਥੇ ਮਿਲਦੇ ਆ ਫਰਾਈਜ਼ ਸਾਰੇ, ਫਰਾਈਜ਼, ਕਾਫੀ, ਆਹੀ ਕੁਛ ਆ। ਬਾਈ ਏਰੀਆ ਸੋਹਣਾ ਬਹੁਤ ਬਣਾਇਆ ਹੋਇਆ ਹੈ ਨਾ।
ਬਹੁਤ ਏਰੀਆ ਸੋਹਣਾ, ਟੂਰਿਸਟ ਪਲੇਸ ਦੇ ਨਾਲ ਲੋਕੀ
ਹਾਂਜੀ, ਇਹਨਾਂ ਨੇ ਬਾਰਡਰਾਂ ਨੂੰ ਟੂਰਿਸਟ ਪਲੇਸ ਬਣਾਤਾ। ਇਹਨਾਂ ਮੁਲਕਾਂ ਤੋਂ ਯਾਰ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਸੀ, ਇਹਨਾਂ ਮੁਲਕਾਂ ਤੋਂ ਸਿੱਖਣਾ ਚਾਹੀਦਾ ਆਪਾਂ ਨੂੰ ਕੁਛ। ਹਾਂਜੀ, ਇੱਥੇ ਸਹੀ ਹੈ ਬਾਈ ਜੀ।
ਜੇ ਰਿਪਨ ਗਰਮ ਪਾਣੀ ਦੇ ਦੇਣਗੇ ਫਿਰ ਤਾਂ ਤੂੰ ਇਹਨੂੰ ਸੀਰੀਅਲ ਹੀ ਖਵਾ ਦੇ।
ਗਰਮ ਪਾਣੀ ਲੈ ਲੈਨੇ ਆ। ਫਰਾਈਜ਼ ਸਾਰੀਆਂ ਬੈਲਜੀਅਮ ਵਾਲੀਆਂ ਵੇਚ ਰਹੇ ਆ ਜੀ। ਯਾਦ ਦਵਾਤੀ ਬੈਲਜੀਅਮ ਦੀ, ਪਿਛਲੇ ਸਾਲ ਗਏ ਸੀਗੇ।
ਉੱਤੇ
ਤੇ ਉੱਤੇ ਸੌਸ ਦੇਖੋ ਪਾਇਆ ਜੀ, ਗੰਢੇ,
ਸੌਸ ਤੇ ਗੰਢੇ, ਪੰਜਾਬੀ ਸਟਾਈਲ 'ਚ ਚੱਲ ਪਿਆ ਕੰਮ।
ਮੋਟੀਆਂ ਮੋਟੀਆਂ ਫਰਾਈਜ਼ ਵਿਕਦੀਆਂ ਸੀ ਇੰਆਂ ਜੀਆਂ।
ਆ ਗਏ, ਇੱਕ ਸਿੱਟ ਜੂਗਾ ਸਾਡੇ ਕੋਲ। ਅੱਛਾ,
ਗੋਲਡਨ ਰਿਟਰੀਵਰ ਵੀ ਹੈ।
ਬੁਖਾਰ ਚੜ ਰਿਹਾ ਹੁਣ ਉਹਨੂੰ। ਮੰਮੀ ਦਾ ਤਾਂ ਹੀ ਸਵੇਰੇ ਹੁਣ ਤਾਂ ਸਾਡੀ ਤੇ ਰਣਜਿੰਦ ਦੀ ਵੀ ਮੌਜ ਲੱਗ ਗਈ, ਅਸੀਂ ਵੀ ਉੱਪਰੋਂ ਵਿਊ ਦੇਖ ਕੇ ਆਵਾਂਗੇ। ਪਹਿਲਾਂ ਪਾਪਾ ਕਹਿੰਦੇ ਸੀ, ਤੁਸੀਂ ਤਾਂ ਪੌੜੀਆਂ ਕਿੱਥੇ ਚੜੋਗੇ, ਸਟਾਲਰ ਕਿੱਥੇ ਲਾਵਾਂਗੇ।
ਲਿਫਟ ਲੱਗੀ ਹੋਈ ਆ।
ਹਾਂਜੀ, ਲਿਫਟ ਤੇ ਜਾਂਦੇ ਆ ਅਸੀਂ ਵੀ ਹੁਣ। ਜਾ ਸਕਦੇ ਆ ਕੀ? ਕਿਉਂ ਰੋਕਤਾ ਇੱਥੋਂ ਰਿਪਨ?
ਜਾ ਸਕਦੇ।
But I don't want to take stairs. There's a lift.
ਚਲੋ, ਸਾਡਾ ਸਟਾਲਰ ਵੀ ਜਾਊਗਾ ਹੁਣ।
ਉੱਪਰਲੇ ਪਾਸੇ ਆ ਪਤਾ ਨਹੀਂ ਕੀ ਲਿਖਿਆ ਹੋਇਆ ਹੈ, ਇਹ ਸਾਡੇ ਪੱਲੇ ਨਹੀਂ ਪੈ ਰਿਹਾ, ਪਰ ਐ ਵੀ ਉੱਪਰੋਂ ਦਾ ਤਿੰਨ ਦੇਸ਼ ਦੇਖ ਸਕਦੇ ਹੋ। ਲਿਫਟ ਸਾਡੀ ਆ ਗਈ ਤੇ ਲਿਫਟ ਦੇ ਵਿੱਚ ਚੜਨ ਲੱਗਿਆ ਜੀ ਹੁਣ। ਬਿਲਕੁਲ ਟੌਪ ਤੇ ਪਹੁੰਚ ਗਏ ਜੀ ਤੇ ਸਿਖਰ ਤੋਂ ਨਜ਼ਾਰਾ ਦੇਖਣ ਵਾਲਾ ਹੈਗਾ, ਉਹ ਤੁਹਾਨੂੰ ਦਿਖਾਉਣਾ। 5 ਐਰੋ ਪਰ ਪਰਸਨ ਦੀ ਟਿਕਟ ਆ, 500 ਰੁਪਿਆ ਇੱਕ ਜਣੇ ਦਾ ਸਾਡਾ ਇਹਨਾਂ ਨੇ ਲਿਆ। ਪਰ ਮੁੱਲ ਮੋੜਦਾ ਵਿਊ ਇਧਰਲੇ ਪਾਸੇ ਜਦੋਂ ਤੁਸੀਂ ਦੇਖੋਗੇ ਨਾ, ਦੂਰ ਦੂਰ ਤੱਕ ਜੰਗਲ ਹੈ ਤੇ ਦੇਸ਼ ਮੈਨੂੰ ਲੱਗਦਾ ਸਾਰੇ ਹੀ ਦਿਖਣੇ ਸ਼ੁਰੂ ਹੋ ਜਾਣਗੇ ਇੱਥੋਂ। ਤੇ ਇਹ ਹੁਣ ਐ ਪਤਾ ਨਹੀਂ ਲੱਗਣਾ ਵੀ ਕਿਹੜੇ ਪਾਸੇ ਕਿਹੜਾ ਦੇਸ਼ ਹੈ। ਪਤਾ ਲੱਗ ਬਾਈ ਜੀ ਲਿਖਿਆ ਹੋਇਆ ਇੱਥੇ ਹੈਗੀ ਡਿਟੇਲ ਹੈ?
ਨਹੀਂ, ਇੱਥੇ ਕਿਤੇ ਨਹੀਂ ਲਿਖਿਆ। ਉੱਪਰ ਸ਼ਾਇਦ ਹੋ ਸਕਦਾ ਲਿਖਿਆ ਹੋਵੇ।
ਚਲੋ ਉੱਪਰ ਉੱਪਰ ਵੀ ਜਾ ਸਕਦੇ ਆ।
ਆ ਬੈਲਜੀਅਮ ਹੈ ਰਿਪਨ।
ਇਹ ਬੈਲਜੀਅਮ ਹੈ।
ਹਾਂ,
ਹਾਂ,
ਆ ਸਟ੍ਰੇਟ।
ਅੱਛਾ ਇਹ ਬੈਲਜੀਅਮ ਹੈ, ਆਪਾਂ ਉੱਪਰ ਨਾ ਚੱਲੀਏ?
ਇਹ ਬੈਲਜੀਅਮ ਸ਼ਾਇਦ। ਆ ਜਾਓ ਉੱਪਰ ਚੱਲੋ।
ਖੁਸ਼ੀ ਅਸੀਂ ਉੱਪਰ ਜਾਈਏ, ਤੁਸੀਂ ਇੱਥੇ ਵੇਟ ਕਰੋ। ਨਾ ਨਾ ਕੋਈ ਨਹੀਂ, ਠੀਕ ਹੈ, ਵੇਟ ਕਰੋਗੇ
ਓਕੇ।
ਹਾਂਜੀ, ਇੱਧਰ ਬੈਲਜੀਅਮ, ਇੱਧਰ ਨੀਦਰਲੈਂਡ।
ਤੁਸੀਂ, ਇੱਥੋਂ ਹੀ ਦੇਖੋ। ਤੇ ਮੈਂ ਤੁਹਾਨੂੰ ਦਿਖਾਦਾ ਪਹਿਲਾਂ ਇਹੋ ਜਿਹਾ ਇਹ ਚਾਰੇ ਪਾਸੇ ਹੈ ਜੀ, ਵੈਸੇ ਤਾਂ ਉੱਪਰਲੇ ਪਾਸੇ ਸਾਰਾ ਵਿਊ ਆ ਜੂ।
ਓਕੇ।
ਆਹ ਲਿਫਟ ਰਾਹੀਂ ਆਏ ਅਸੀਂ ਇੱਥੇ ਉੱਪਰ ਪਹੁੰਚ ਸਕਦੇ ਹਾਂ ਜੀ।
ਇਹ ਅੰਦਰ ਦਿਖਾ ਦਿਓ ਤੁਸੀਂ।
ਅੱਛਾ ਅੱਛਾ, ਅੰਦਰਲੇ ਪਾਸੇ ਆ ਲੱਗਿਆ ਹੋਇਆ।
ਇਹ ਅੰਦਰ ਲਿਖਿਆ ਇਹਨਾਂ ਨੇ।
ਹਾਂ, ਆਹ ਲਾਇਆ ਹੋਇਆ ਇਹ ਬੈਲਜੀਅਮ ਦਾ ਹੈ, ਇੱਧਰ ਬੈਲਜੀਅਮ ਹੈ ਤੇ ਉਧਰ ਹਾਲੈਂਡ ਹੈ।
ਇਹ ਜਿਹੜਾ ਏਰੀਆ ਬੈਲਜੀਅਮ ਦਾ ਹੈ, ਉਹ ਪਰਾਂ ਹਾਲੈਂਡ ਹੈ।
ਇੱਧਰਲੇ ਪਾਸੇ ਨੀਦਰਲੈਂਡ ਦਾ ਲਾਇਆ ਹੋਇਆ ਜੀ, ਇੱਧਰ ਨੂੰ ਸਾਰਾ ਨੀਦਰਲੈਂਡ ਹੈ ਤੇ ਪਿਛਲੇ ਪਾਸੇ ਜਰਮਨ ਹੈ।
ਜਿਹੜੇ ਨੇੜੇ ਨੇੜੇ ਸ਼ਹਿਰ ਨੇ ਮੈਨੂੰ ਲੱਗਦਾ ਉਹ ਲਿਖਿਆ।
ਹੁਣ ਮੈਨੂੰ ਸਮਝ ਆ ਗਈ, ਉੱਪਰਲੇ ਪਾਸੇ ਜਾ ਕੇ ਮੈਂ ਤੁਹਾਨੂੰ ਦਿਖਾਉਣਾ। ਇਹ ਦੇਸ਼ਾਂ ਦੇ ਲੋਕਾਂ ਨੇ ਨਾ ਧਰਤੀ ਨਹੀਂ ਵੰਡੀ ਹੋਈ ਤੇ ਮਤਲਬ ਊਂ ਹੱਦਾਂ ਸਰਹੱਦਾਂ ਆ ਜਾਂਦੀਆਂ ਨੇ, ਪਰ ਉਹਨੂੰ ਕੈਦ ਨਹੀਂ ਕੀਤਾ ਹੋਇਆ ਮਨੁੱਖਾਂ ਨੂੰ ਵੀ ਕੈਦ ਕਰਕੇ ਨਾ ਤੁਸੀਂ ਇੱਕ ਥਾਵੇਂ ਇੱਥੇ ਹੀ ਟਿਕੇ ਰਹੋ। ਇਹਨਾਂ ਨੇ ਖੁੱਲੇ ਛੱਡੇ ਹੋਏ ਨੇ, ਆਜ਼ਾਦੀ ਦਿੱਤੀ ਹੋਈ ਹੈ, ਦੂਰ ਦੂਰ ਤੱਕ ਜਿੱਥੇ ਮਰਜ਼ੀ ਜਾਓ ਆਓ।
ਬਿਲਕੁਲ ਬਿਲਕੁਲ ਸਹੀ ਹੈ।
ਤੁਸੀਂ ਦੇਖ ਲਓ 28 30 ਦੇਸ਼, 30 ਦੇਸ਼ ਹੋ ਗਏ ਜੀ ਹੈ ਨਾ ਹੁਣ ਤਾਂ ਯੂਰਪ 'ਚ 30 ਦੇਸ਼ ਹੋ ਗਏ ਹੁਣ, ਪਹਿਲਾਂ 28 ਹੁੰਦੇ ਸੀਗੇ।
ਹਾਂਜੀ, ਤਕਰੀਬਨ
ਇੱਕੋ ਹੀ ਵੀਜ਼ਾ ਹੈ, ਕੋਈ ਬਾਉਂਡਰੀ ਨਹੀਂ। ਇੱਥੋਂ ਮੈਨੂੰ ਲੱਗਦਾ ਇੰਗਲੈਂਡ ਤੋਂ ਸ਼ੁਰੂ ਹੋ ਕੇ ਤੁਰਕੀ ਤੱਕ ਤੇ 5-6,000 ਕਿਲੋਮੀਟਰ ਦਾ ਬਣਦਾ ਹੋਣਾ, 5-6,000 ਕਿਲੋਮੀਟਰ ਖੁੱਲਾ ਬਾਰਡਰ ਹੈ।
ਇੰਨਾ ਕੀ ਹੈ।
ਬੈਲਜੀਅਮ ਤੋਂ ਸਾਨੂੰ ਯਾਦ ਕਰ ਰਹੇ ਸੀ ਸੱਜਣ।
ਹਾਂਜੀ ਜੀ, ਤੇ ਅੰਕਲ ਹੋਰੀ ਆਪਾਂ ਪਿਛਲੀ ਵਾਰੀ ਗਏ ਸੀ ਉਹਨਾਂ ਕੋਲੇ ਤੇ ਉਹ ਵੀ ਬਹੁਤ ਫੋਨ ਮੈਸੇਜ ਕਰਦੇ ਸੀ ਕਿ ਸਾਡੇ ਕੋਲੇ ਆਓ, ਪਰ ਮਜਬੂਰੀ ਸਾਡੀ ਇਹ ਹੈ ਵੀ ਕਿਸੇ ਕਾਰਨ ਕਰਕੇ ਸਾਨੂੰ ਨਹੀਂ ਜਾਇਆ ਜਾ ਰਿਹਾ ਤੇ ਵਾਪਸ ਜਾਣਾ ਪੈਣਾ।
ਹਾਂਜੀ, ਵਾਪਸ ਅਸੀਂ ਇੰਗਲੈਂਡ ਜਾਣਾ ਹੈ, ਉੱਥੇ ਬਹੁਤ ਮੁਹੱਬਤੀ ਬੰਦੇ ਆਏ ਹੋਏ, ਉਹਨਾਂ ਕਰਕੇ ਮਿਲਣ ਜਾਣਾ ਉਹਨਾਂ ਨੂੰ, ਤੇ ਮਜਬੂਰੀ ਬਣ ਗਈ ਜੀ।
ਇੰਗਲੈਂਡ ਜਾਣਾ, ਉੱਥੇ ਬਹੁਤ ਖਾਸ ਬੰਦੇ ਆਏ ਹੋਏ ਨੇ ਉਹਨਾਂ ਕੋਲ। ਨਹੀਂ, ਮਜਬੂਰੀ ਨਹੀਂ, ਅਸਲ 'ਚ ਚਲੋ ਜਾਣਾ ਹੀ ਆ ਨਾ, ਤੇ ਉਹਦੇ ਲਈ ਮਾਫੀ ਹੈ ਨਾ, ਅਸੀਂ ਨਹੀਂ ਆ ਸਕੇ।
ਹਾਂ,
ਹੋਪਫੁਲੀ ਨੈਕਸਟ ਟਾਈਮ ਜ਼ਰੂਰ ਆ ਕੇ ਜਾਵਾਂਗੇ।
ਤੇ ਇੱਥੋਂ ਹੀ ਮੈਂ ਇੰਜ ਕਰਕੇ ਦੇਖ ਲੈਣਾ ਤੁਹਾਨੂੰ ਹਨਾ। ਇਹ ਇਧਰਲੇ ਪਾਸੇ ਘਰ ਹੈ ਜੀ ਤੇ ਅੰਕਲ ਹੋਣਾ ਉਹ ਦਿਖੀ ਜਾਂਦਾ ਮੈਨੂੰ।
ਰਣਜੀਤ, ਸਤਿ ਸ਼੍ਰੀ ਅਕਾਲ ਕਰ ਦੋ।
ਕਹਿੰਦੇ ਸੀ, ਕਹਿੰਦੇ ਰਣਜਿੰਦ ਜਦੋਂ ਸਾਡੀ ਹੋਈ ਆ ਨਾ, ਤਾਂ ਕਰਕੇ ਰਣਜਿੰਦ ਕਰਕੇ।
ਰਣਜਿੰਦ ਨੂੰ ਮਿਲਣ ਲਈ ਕਹਿੰਦੇ ਸੀ ਜ਼ਿਆਦਾਤਰ ਤਾਂ ਵੀ ਰਣਜਿੰਦ ਨੂੰ ਦਿਖਾ ਕੇ ਲੈ ਕੇ ਜਾਓ ਸਾਨੂੰ।
ਹਾਂਜੀ।
ਤੇ ਇੱਥੋਂ ਅਸੀਂ ਦਿਖਾਤੇ ਜੀ, ਦੇਖ ਲਓ।
ਆ ਟਾਵਰ ਤੇ ਚੜ੍ਹ ਕੇ ਦੇਖ ਲਿਆ ਹੈ।
ਹੈ ਨਾ ਜਿੰਦ?
ਤੇ ਇਹ ਹੈ ਜੀ ਸਾਰਾ ਜੰਗਲ ਹੈ, ਤੁਹਾਨੂੰ ਮੈਂ ਦਿਖਾ ਦਾਂ ਏਰੀਆ। ਇਹ ਇਧਰਲੇ ਪਾਸਿਓਂ ਦੁਬਾਰੇ ਸਾਰਾ ਜੰਗਲ ਹੈ। ਆ ਦੇਖੋ, ਪੂਰੇ ਜੰਗਲ ਦੇ ਵਿੱਚ ਬਣਿਆ ਹੋਇਆ। ਇਧਰਲੇ ਪਾਸਿਓਂ ਥੱਲੋਂ ਅਸੀਂ ਪਹਿਲਾਂ ਆਏ ਆ ਤੇ ਇੱਧਰ ਇਹ ਨੀਦਰਲੈਂਡ ਆ ਗਿਆ ਜੀ ਸਾਰਾ। ਇਹਨਾਂ ਨੇ ਨਾ ਜਗ੍ਹਾ ਜਗ੍ਹਾ ਤੇ ਆਪਣਾ ਦਿੱਤਾ ਹੋਇਆ, ਹਰ ਪਾਸੇ ਇਹਨਾਂ ਨੇ ਆ ਆਪਣੀ ਦੂਰਬੀਨ ਲਾਈ ਹੈ। ਜਿਹੜੇ ਦੇਸ਼ ਨੂੰ ਦੇਖਣਾ ਤੁਸੀਂ, ਉਧਰਲੇ ਪਾਸੇ ਇਹ ਦੂਰਬੀਨ ਲੱਗੀ ਹੋਈ ਹੈ। ਤੇ ਤੁਹਾਨੂੰ ਮੈਂ ਦਿਖਾ ਦਾਂ, ਉਹ ਦੇਖੋ ਥੱਲੇ ਲਿਖਿਆ ਨਾ ਨੀਦਰਲੈਂਡ, ਤੇ ਇਧਰ ਨੂੰ ਸਾਰਾ ਨੀਦਰਲੈਂਡ ਰਹਿ ਗਿਆ। ਇੱਕੋ ਜਿਹੀ ਧਰਤੀ ਹੈ ਯਾਰ ਸਾਰੀ ਇਹ। ਤੇ ਇਧਰ ਨੂੰ ਸਾਰਾ ਰਹਿ ਗਿਆ ਜੀ ਡਚਲੈਂਡ। ਡਚਲੈਂਡ ਕਹਿੰਦੇ ਜਰਮਨ ਨੂੰ, ਤੇ ਕਿਉਂਕਿ ਡੱਚ ਲੋਕਾਂ ਦੀ ਧਰਤੀ ਹੈ। ਤੇ ਇੱਕੋ ਜਿਹੇ ਦੇਸ਼ ਹੈ, ਜਿਓਗ੍ਰਾਫੀਕਲੀ ਵੀ ਜੇ ਦੇਖਣਾ ਹੋਵੇ ਨਾ, ਉਹੇ ਜੀ ਪਹਾੜ, ਜੰਗਲ, ਸਾਰਾ ਕੁਝ ਤੇ ਉਹੀ ਕੁਝ ਹੈ।
ਸੱਚੀ ਹਿੱਲ ਰਹੀ ਉਹ ਤਾਂ, ਮੈਨੂੰ ਫੀਲ ਹੋਇਆ ਰਿਪਨ।
ਹੈਂ? ਮੈਂ ਤੁਹਾਨੂੰ ਕਿਹਾ ਸੀ ਨਾ ਵੀ ਹਿੱਲ ਰਿਹਾ, ਮੈਂ ਯਕੀਨ ਨਹੀਂ ਕਰਿਆ।
ਹਿੱਲ ਰਿਹਾ। ਹਾਂ, ਮੈਂ ਇੱਕੋ ਦਮ ਇੰਜ ਲੱਗਿਆ ਜਿਵੇਂ, ਮੈਂ ਕਿਹਾ ਇਹ ਕੀ ਹੋ ਗਿਆ।
ਹਾਂਜੀ।
ਆ ਦੇਖੋ ਬਾਈ ਜੀ, ਕਿੰਨਾ ਵਧੀਆ ਵਿਊ ਬਣਨ ਡਿਆ।
ਇਹ ਬਾਈ ਜੀ ਕਹਿੰਦੇ ਸਾਨੂੰ ਜੀ ਇੰਨੇ ਸਾਲ ਹੋ ਗਏ ਜਰਮਨ ਆਇਆਂ ਨੂੰ, ਕਹਿੰਦੇ ਪਰ 40 ਕਿਲੋਮੀਟਰ ਨਹੀਂ ਅਸੀਂ ਆਏ। 40 ਕਿਲੋਮੀਟਰ ਪੈਂਦਾ ਨਾ ਸਿਰਫ ਤੁਹਾਨੂੰ?
ਨਹੀਂ, 40 ਕਿਲੋਮੀਟਰ ਪੈਂਦਾ ਬਿਲਕੁਲ।
ਹਾਂਜੀ,
10 ਸਾਲ ਹੋ ਗਏ ਜਰਮਨ ਆਇਆ ਨੂੰ।
10 ਸਾਲ ਹੋ ਗਏ।
ਤੇ ਦੇਖ ਲਓ ਸਬੱਬ ਨਾਲ ਤੁਹਾਡੇ ਨਾਲ ਹੀ ਆਣਾ।
ਇਹ ਪਹਿਲਾਂ ਰਹੇ ਜੀ ਇਟਲੀ। ਇਟਲੀ ਕਿੰਨੇ ਸਾਲ ਲਾਏ?
14 ਸਾਲ ਰਿਹਾ ਮੈਂ ਇਟਲੀ।
14 ਸਾਲ ਇਟਲੀ ਲਾਏ। ਅਸੀਂ ਜਿਹੜੇ ਵੀ ਪੰਜਾਬੀਆਂ ਕੋਲੇ ਜਾਂਦੇ ਆ ਨਾ, ਸਾਰੇ ਆਪਣੇ ਕੰਮਾਂ ਕਾਰਾਂ 'ਚ, ਆਪਣੇ ਰੁਝੇਵਿਆਂ 'ਚ ਇੰਨੇ ਜ਼ਿਆਦਾ ਬਿਜ਼ੀ ਰਹਿੰਦੇ ਆ ਤੇ ਘੁੰਮਣ ਫਿਰਨ ਦਾ ਜਮੀ ਟਾਈਮ ਨਹੀਂ ਲੱਗਦਾ।
ਸਹੀ ਗੱਲ, ਟਾਈਮ ਨਹੀਂ ਲੱਗਦਾ।
40 ਕਿਲੋਮੀਟਰ ਇਹ ਅੱਜ ਪਹਿਲੀ ਵਾਰੀ ਦੇਖਣ ਆਇਆ ਸਾਡੇ ਨਾਲ।
ਚਲੋ ਵੱਡੀ ਗੱਲ ਤਾਂ ਇਹ ਆ ਵੀ ਇਹਨਾਂ ਦੇ ਕੰਮਕਾਰ ਹਨਾ ਐਂ ਰਹਿਣ,
ਤੇ
ਕੰਮਾਂ 'ਚ ਹੀ ਬਿਜ਼ੀ ਸਾਰੇ ਦਿਹਾੜੀ।
ਹਾਂਜੀ, ਤੁਹਾਡੇ ਪਰਮਾਤਮਾ ਹੋਰ ਤਰੱਕੀ ਦੇਵੇ, ਕੰਮਕਾਰ ਬਿਜ਼ੀ ਰਹਿਣ।
ਪਰਮਾਤਮਾ ਹੋਰ ਤਰੱਕੀਆਂ।
ਇੱਥੋਂ ਲੰਘ ਕੇ ਗਏ ਬੜੀ ਵਾਰੀ, ਐਂਟਵਰਪਨ ਜਾਂਦੇ ਆ, ਪੈਰਿਸ ਜਾਂਦੇ ਆ, ਪਰ ਇੱਧਰ ਕਦੀ ਧਿਆਨ ਹੀ ਨਹੀਂ ਦਿੱਤਾ ਕਿ ਇੰਨਾ ਸੋਹਣਾ ਵਿਊ ਹੈ ਇੱਥੇ।
ਹਾਂ ਹਾਂਜੀ ਹਾਂਜੀ ਹਾਂਜੀ।
ਹੁਣ ਮੈਂ ਆਪਣੀ ਵਾਈਫ ਨੂੰ ਇਹੀ ਕਹਿ ਰਿਹਾ ਵੀ ਅਗਲੇ ਦਿਨ ਤੱਕ, ਮਤਲਬ ਕਿ ਮੰਗਲਵਾਰ ਬੱਚਿਆਂ ਨੂੰ ਲੈ ਕੇ ਇੱਥੇ ਆਪਾਂ ਆਉਣਾ ਹੀ ਆਉਣਾ।
ਇਹ ਕਹਿੰਦੇ ਹੁਣ ਕਹਿੰਦੇ ਸਾਨੂੰ ਇੰਨੀ ਪਸੰਦ ਆਈ ਇਹ ਜਗ੍ਹਾ, ਕਹਿੰਦੇ ਬੱਚਿਆਂ ਨੂੰ ਇੱਕ ਦਿਨ ਇੱਥੇ ਟਾਈਮ ਸਪੈਂਡ ਕਰਾਉਣ ਲਈ ਲਿਆਵਾਂਗੇ। ਬਹੁਤ
ਬਿਲਕੁਲ ਬਿਲਕੁਲ,
ਹਾਂ, ਨਹੀਂ ਬਹੁਤ ਸੋਹਣੀ ਜਗ੍ਹਾ ਹੈ।
ਸੋਹਣੀ ਜਗ੍ਹਾ। ਹਾਂਜੀ, ਤੇ
ਬਹੁਤ ਸੋਹਣੀ ਜਗ੍ਹਾ।
ਛੁੱਟੀ ਹੁੰਦੀ ਹੈ, ਆਫ ਹੁੰਦਾ।
ਅੱਛਾ ਜੀ, ਤੇ ਮੈਂ ਤੁਹਾਨੂੰ ਉਧਰ ਨੂੰ ਦਿਖਾ ਦਾਂ ਥੋੜਾ ਜਿਹਾ ਅੱਗੇ, ਬੈਲਜੀਅਮ ਵਾਲੇ ਕਹਿਣਗੇ।
ਹੁਣ ਰਣਜਿੰਦ ਕਹਿੰਦੇ ਪਾਪਾ ਮੈਨੂੰ ਵੀ ਜੰਗਲ ਦਿਖਾਓ, ਮੈਂ ਵੀ ਵਿਊ ਦੇਖਣਾ ਸਾਰਾ।
ਮੈਂ ਰਣਜੀਤ ਨੂੰ ਕਹਿ ਰਿਹਾ, ਪੁੱਤ ਤੁਸੀਂ ਕਿੱਥੇ ਜਾਣਾ ਹੈ? ਬੈਲਜੀਅਮ ਜਾਣਾ ਹੈ? ਆਹ ਸੀ ਬੈਲਜੀਅਮ, ਉਹ ਦੇਖੋ ਦੂਰ ਤੱਕ ਬੈਲਜੀਅਮ। ਬੈਲਜੀਅਮ ਤੋਂ ਰੱਜ ਲੈ, ਕਹਿੰਦੇ ਨੀਦਰਲੈਂਡ ਜਾਣਾ, ਆ ਜਾਓ ਨੀਦਰਲੈਂਡ ਲੈ ਕੇ ਚੱਲਦੇ ਆ। ਟਿਕ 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 ਟਿਕ। ਆਹ ਸੀ ਨੀਦਰਲੈਂਡ, ਆਹ ਸੀ ਨੀਦਰਲੈਂਡ ਦੇਖੋ।
ਪਾਪਾ ਦੀ ਗੋਦੀ ਚੜ ਕੇ ਕਿੰਨੇ ਦੇਸ਼ ਦੇਖ ਲਏ ਰਣਜਿੰਦ ਨੇ।
ਮੰਮਾ ਨੇ ਪੈਰ ਲਵਾਏ ਸੀਗੇ ਸਾਰੀਆਂ ਧਰਤੀਆਂ ਤੇ ਤਿੰਨਾਂ ਦੇਸ਼ਾਂ 'ਚ, ਪਾਪਾ ਨੇ ਗੋਦੀ ਚੜਾ ਕੇ ਦਿਖਾਤਾ ਉੱਪਰੋਂ। ਤੇ
ਪੂਰੀ ਖੁਸ਼ ਹੈ ਨਾ ਇੱਥੇ ਆ ਕੇ।
ਹਵਾ ਵਧੀਆ ਚੱਲਦੀ ਹੈ ਨਾ। ਮੈਨੂੰ ਐ ਲੱਗਦਾ ਹੈ ਵੀ ਜਿੰਨਾ ਇਹ ਜੰਗਲ ਹੈ ਨਾ, ਇਹ ਅਕਤੂਬਰ ਨਵੰਬਰ 'ਚ ਦੇਖਣ ਵਾਲਾ, ਆਟਮ ਟਾਈਮ 'ਚ ਉੱਪਰ ਚੜ੍ਹ ਕੇ ਇੱਥੇ।
ਹਾਂਜੀ।
ਉਦੋਂ ਬਹੁਤ ਸੋਹਣਾ ਦਿਖੂਗਾ। ਥੱਲੋਂ ਤੁਸੀਂ ਦਿਖਾਓ ਕਿੱਡਾ ਸੋਹਣਾ ਹੈਗਾ।
ਅੱਜ ਤਾਂ ਉਵੇਂ ਵੀ ਮੌਸਮ ਬਹੁਤ ਸੋਹਣਾ ਅੱਜ ਤਾਂ।
ਹਾਂਜੀ, ਪਿਛਲੇ ਸਾਲ ਅਸੀਂ ਨਾ ਹਾਲੈਂਡ ਦਾ ਜਾਏ ਤੇ ਇਧਰਲੇ ਪਾਸੇ ਹਾਲੈਂਡ ਹੈ, ਐਮਸਟਰਡਮ ਘੁੰਮਿਆ ਨਾ ਸਾਰਾ, ਇੱਧਰ ਐਮਸਟਰਡਮ ਹੈ ਸਾਰਾ, ਤੇ ਬੜਾ ਸਾਨੂੰ ਬੜਾ ਸੋਹਣਾ ਸੀਗਾ ਐਮਸਟਰਡਮ, ਨੀਦਰਲੈਂਡ।
ਐਮਸਟਰਡਮ ਬਹੁਤ ਸੋਹਣਾ ਸੀ। ਹਾਂਜੀ,
ਹਾਂ, ਦੁਬਾਰਾ ਆਵਾਂਗੇ ਕਦੇ ਯਾਰ, ਬੈਲਜੀਅਮ ਵੀ ਆਵਾਂਗੇ।
ਕਿਉਂਕਿ ਰਣਜਿੰਦ ਨੂੰ ਵੀ ਤਾਂ ਲੈ ਕੇ ਜਾਣਾ ਨਾ।
ਸਹੀ ਗੱਲ ਹੈ। ਉਹ ਸੀ ਜੀਤੇ ਅੰਕਲ ਦਾ ਘਰ,
ਅੱਜ ਤਾਂ ਜੀਤੇ ਅੰਕਲ ਨੂੰ ਦੇਖ ਦੇਖ ਕੇ ਥੱਕਦੇ ਨਹੀਂ ਤੁਸੀਂ?
ਜੀਤੇ ਅੰਕਲ ਦਾ ਘਰ ਉਹ ਸੀਗਾ। ਜੀਤੇ ਅੰਕਲ ਤੁਸੀਂ ਯਾਦ ਕਰ ਰਹੇ ਸੀ ਤੁਹਾਨੂੰ, ਅਸੀਂ ਤੁਹਾਡੇ ਕੋਲੇ ਪੱਕਾ ਆਵਾਂਗੇ ਦੁਬਾਰਾ। ਤੇ ਬੈਲਜੀਅਮ ਉਹਨਾਂ ਦਾ ਕੰਮਕਾਰ ਹੈ ਜੀ। ਪਿਛਲੇ ਸਾਲ ਬੈਲਜੀਅਮ ਵੀ ਜਦੋਂ ਦੇਸ਼ ਘੁੰਮਿਆ ਨਾ, ਉਦੋਂ ਜਾ ਕੇ ਆਏ ਆ ਤੇ ਬੜਾ ਬੜਾ ਸੋਹਣਾ ਲੱਗਿਆ ਸੀਗਾ ਯਾਰ, ਬੜਾ ਸੋਹਣਾ। ਤੇ ਹਾਂਜੀ, ਪਿਛਲੇ ਸਾਲ ਬੈਲਜੀਅਮ ਤੇ ਨੀਦਰਲੈਂਡ ਘੁੰਮੇ ਸੀ, ਅੱਜ ਐਤਕੀ ਆ ਜਰਮਨ ਘੁੰਮ ਰਹੇ ਆ ਐਤਕੀ ਸਮਰ 'ਚ।
ਨੈਕਸਟ ਟਾਈਮ ਆਵਾਂਗੇ।
ਪਿਛਲੇ ਸਾਲ ਇਹਨਾਂ ਦਿਨਾਂ ਸੀ ਖੁਸ਼ੀ ਹੈ ਨਾ,
ਹਾਂਜੀ, ਇਹ ਦਿਨ ਪਿਛਲੇ ਸਾਲ ਇਹਨਾਂ ਦਿਨਾਂ ਚ ਤਾਂ ਆਪਾਂ ਕੈਨੇਡਾ ਸੀ ਰਿਪਨ।
ਕੈਨੇਡਾ ਸੀ। ਹਾਂ, ਇਹ ਤੋਂ ਪਹਿਲਾਂ ਜੂਨ 'ਚ ਘੁੰਮ ਕੇ ਗਏ ਹਨ।
ਹਾਂਜੀ। ਹੂੰ ਹੂੰ ਹੂੰ
ਅੱਜ ਤੋਂ ਬਾਅਦ ਚ ਆਉਣਾ ਜੀ ਆਸਟ੍ਰੇਲੀਆ। ਆਸਟ੍ਰੇਲੀਆ ਵਾਲੇ ਤਿਆਰ ਰਹੇ ਹੋ, ਆਸਟ੍ਰੇਲੀਆ, ਨਿਊਜ਼ੀਲੈਂਡ। ਆਜੋ ਅੱਗੇ ਦਿਖਾਉਣੇ ਤੁਹਾਨੂੰ। ਪਹੁੰਚ ਗਏ ਜੀ ਥੱਲੇ ਆਪਾਂ ਦੁਬਾਰਾ। ਇੱਧਰ ਦੀ ਐਗਜ਼ਿਟ ਬਾਈ ਮੈਨੂੰ ਲੱਗਦਾ ਇੱਥੋਂ ਦੀ ਐਗਜ਼ਿਟ।
ਮੈਂ ਕਿਹਾ ਸਟਰੋਲਰ ਲੰਘਾਉਣਾ ਔਖਾ ਹੋ ਜਾਊ।
ਅੱਛਾ, ਸਟਾਲਰ ਨਹੀਂ ਲੰਘਣਾ, ਹਾਂ ਆਪਣਾ ਹਨਾ। ਤੇ ਸੋ ਇਹੋ ਜਿਹਾ ਸੀ ਜੀ, ਤੇ ਟਿਕਟ ਕਾਊਂਟਰ ਬਣੇ ਹੋਏ ਸੀਗੇ। ਇਹ ਜਿਵੇਂ ਨਾ ਆਪਣੇ ਬੁਰਜੀਆਂ ਲੱਗੀਆਂ ਹੁੰਦੀਆਂ ਨੇ ਦੇਸ਼ ਵੰਡ ਦੀਆਂ, ਤੇ ਬੁਰਜੀਆਂ ਇਹਨਾਂ ਦੇ ਵੀ ਪੱਕੀਆਂ ਲੱਗੀਆਂ ਹੁੰਦੀਆਂ ਨੇ। ਆਹ ਬੁਰਜੀ ਲੱਗੀ ਹੈ ਜੀ, ਇਹ ਨੀਦਰਲੈਂਡ ਵਾਲਿਆਂ ਦੀ, ਤੇ ਇਹ 1843 ਚ ਮੈਨੂੰ ਲੱਗਦਾ ਪਾਰਟੀਸ਼ਨ ਵੰਡ ਹੋਈ ਹੈ ਸ਼ਾਇਦ, 1843 ਇਹਦੇ ਤੇ ਲਿਖਿਆ ਹੋਇਆ ਆ। ਤੇ ਬਾਕੀ ਡਿਟੇਲ ਜ਼ਿਆਦਾ ਕੁਝ ਦਿੱਤੀ ਨਹੀਂ ਹੋਈ ਹੋਰ ਵੀ ਕੀ ਹੈ ਹਨਾ। ਹੈ ਬੁਰਜੀ ਹੈ ਬਾਈ ਜੀ ਹਨਾ। ਹਾਂਜੀ, ਇਹ ਹਾਲੈਂਡ ਵਾਲਿਆਂ ਨੇ ਆਪਦੀ ਲਾ ਕੇ ਰੱਖੀ ਹੋਈ ਹੈ। ਇਹੋ ਜਿਹੀਆਂ ਜੀ ਇਹ ਜਿਹੜੀਆਂ ਦੇਸ਼ ਵੰਡਦੀਆਂ ਹੁੰਦੀਆਂ, ਇਹ ਸਾਰੇ ਕਿਤੇ ਸੇਮ ਹੀ ਹੁੰਦੀ ਹੈ। ਆਪਣੇ ਵਾਲੇ ਬਾਰਡਰ ਤੇ ਵੀ ਆਪਾਂ ਦੇਖੀ ਆ। ਤੇ ਹੁਣ ਜੀ ਅਸੀਂ ਇੱਥੋਂ ਨਿਕਲਣ ਲੱਗੇ ਆ, ਇਸ ਬਾਰਡਰ ਤੋਂ ਨਿਕਲ ਕੇ ਅਸੀਂ ਜਾਣਾ ਜੀ ਕੋਲਨ ਸ਼ਹਿਰ ਦੇ। ਕੋਲਨ ਹੀ ਆ ਨਾ ਜੀ?
ਹਾਂਜੀ, ਕੋਲਨ ਡੋਮ ਤੇ।
ਕੋਲਨ ਬਹੁਤ ਸੋਹਣਾ ਸ਼ਹਿਰ ਹੈ ਜਰਮਨ ਦਾ, ਦੇਖਣ ਵਾਲਾ। ਜਿਵੇਂ ਆਪਣਾ ਜਰਮਨੀ ਦਾ ਟੂਰ ਚੱਲ ਰਿਹਾ, ਜਰਮਨ ਨੂੰ ਹੀ ਵਾਪਸ ਮੁੜਾਂਗੇ ਹੁਣ, ਹੋਰ ਪਾਸੇ ਨਹੀਂ ਜਾਣਾ। ਤੇ ਪਹਿਲਾਂ ਹੁੰਦਾ ਆਖਣ, ਪਹਿਲਾ ਤੇ ਲਾਸਟ, ਪਹਿਲਾ ਤੇ ਆਖਰ। ਜਦੋਂ ਹੁਣ ਇੱਥੋਂ ਵੜਾਂਗੇ ਦੁਬਾਰਾ ਜਰਮਨ ਚ, ਆਖਣ ਪਹਿਲਾ ਸ਼ਹਿਰ ਆਊ ਇਹਨਾਂ ਦਾ, ਤੇ ਫੇਰ ਅੱਗੇ ਕੋਲਨ ਆਊਗਾ ਵੱਡਾ ਸ਼ਹਿਰ।
ਬਿਲਕੁਲ।
ਕੋਲਨ ਤੋਂ ਬਾਅਦ ਫਿਰ ਫਰੈਂਕਫਰਟ ਆ ਜਾਂਦਾ ਵੱਡਾ ਸ਼ਹਿਰ ਹਨਾ, ਉਹ ਤਾਂ ਬਹੁਤ ਵੱਡਾ।
ਹਾਂਜੀ, ਵੱਡੇ ਸ਼ਹਿਰ ਨੇ, ਬਹੁਤ ਵੱਡਾ।
ਹਾਂਜੀ, ਤੇ ਕੋਲਨ ਤੱਕ ਹੁਣ ਅਸੀਂ ਜਾਣਾ, ਤੇ ਕੋਲਨ ਸ਼ਹਿਰ ਕਿਹੋ ਜਿਹਾ ਤੇ ਉਹ ਅਸੀਂ ਤੁਹਾਨੂੰ ਸਾਰਾ ਘੁਮਾਉਣੇ ਜਾ ਕੇ। ਬੱਸਾਂ ਦੀਆਂ ਬੱਸਾਂ ਭਰ ਭਰ ਆਉਂਦੇ ਆ ਇੱਥੇ ਤਾਂ ਦੇਖਣਾ ਹਨਾ।
ਅੱਜ ਵੈਸੇ ਵੀ ਸੈਟਰਡੇ ਉਹਦੇ ਕਰਕੇ ਵੀ ਛੁੱਟੀ ਹੈ।
ਹਾਂਜੀ। ਇਹ ਖੜ੍ਹੀ ਹੈ ਜੀ ਆਪਣੀ ਗੱਡੀ, ਤੇ ਇਹ ਗੱਡੀ ਦਾ ਤੁਹਾਨੂੰ ਨੰਬਰ ਦਿਖਾ ਦਾਂ ਮੈਂ। ਗੱਡੀ ਦਾ ਨੰਬਰ ਹੈਗਾ ਇਹਦਾ 5911। ਗੱਡੀ ਵੀ 911 ਵਰਗੀ ਹੈ ਸਾਡੀ ਇਹ, ਤੇ 911 ਹੀ ਨੰਬਰ ਹੈ।
ਅੱਛਾ, 911 ਨੰਬਰ।
ਯਾ, ਇਹ ਹਾਲੈਂਡ ਹੈ?
ਹਾਂਜੀ, ਹਾਂਜੀ।
ਅੱਛਾ, ਹੁਣ ਆਪਾਂ ਹਾਲੈਂਡ ਵਿੱਚੋਂ ਦੀ ਜਾ ਰਹੇ ਹਾਂ।
ਹਾਲੈਂਡ ਦੇ ਵਿੱਚੋਂ ਜਾ ਰਹੇ ਹਾਂ।
ਓਕੇ। ਪਤਾ ਹੀ ਨਹੀਂ ਲੱਗਦਾ ਹਨਾ, ਕਦੋਂ ਕਿੱਧਰ ਆ ਜਾਓ, ਕਦੋਂ ਕਿੱਧਰ। ਜਰਮਨ ਵਗ ਜਾਓ, ਹਾਲੈਂਡ ਆ ਜਾਓ। ਸੜਕਾਂ ਦੇ ਆਲੇ ਦੁਆਲੇ ਫੁੱਲ, ਕਿਉਂਕਿ ਹਾਲੈਂਡ ਦੇ ਲੋਕ ਫੁੱਲਾਂ ਦੇ ਸ਼ੌਕੀਨ ਹੈ, ਫੁੱਲਾਂ ਦੀ ਖੇਤੀ ਹੁੰਦੀ ਹੈ ਇੱਥੇ। ਤੇ ਹਾਲੈਂਡ ਵਿੱਚੋਂ ਦੀ ਲੰਘ ਰਹੇ ਹਾਂ ਹੁਣ। ਆਹ ਸਾਈਕਲ ਨੂੰ ਇੰਨੀ ਇੰਪੋਰਟੈਂਸ ਹੈ ਤੇ ਆਹ ਸਾਈਕਲ ਦੇ ਦੇਖ ਲਓ ਅਲੱਗ ਟਰੈਕਸ ਬਣੇ ਹੋਏ ਆ। ਆਹ ਰੈੱਡ ਵਾਲਾ ਜਿੰਨਾ ਤੁਸੀਂ ਦੇਖ ਰਹੇ ਹੋ ਨਾ, ਇਹ ਸਾਰੇ ਕਿਤੇ ਤੁਹਾਨੂੰ ਹਾਲੈਂਡ 'ਚ ਮਿਲੂਗਾ। ਸਾਈਕਲ ਦਾ ਰਸਤਾ ਇਹ। ਬਹੁਤ ਸੋਹਣਾ ਮੁਲਕ ਹੈ ਯਾਰ ਹਾਲੈਂਡ ਵੀ ਘੁੰਮਣ ਫਿਰਨ ਦੇ ਲਈ। ਇਹ ਲਓ ਜੀ, ਆਪਾਂ ਪਹੁੰਚ ਗਏ ਹੁਣ ਰੈਸਟੋਰੈਂਟ ਤੇ। ਤੇ ਬਾਈ ਹੁਣਾਂ ਦਾ ਕੰਮ ਕਾਰ ਇੱਥੇ। ਤੇ ਇਹੋ ਜਿਹੇ ਰੈਸਟੋਰੈਂਟ ਇਹਨਾਂ ਦਾ ਵਧੀਆ ਪਿੰਡਾਂ ਵਾਲਾ ਹੈ ਨਾ, ਖੁੱਲ੍ਹਾ ਡੁੱਲ੍ਹਾ ਬਣਾਇਆ। ਹਾਂਜੀ, ਕਿਤੇ ਵੀ ਬਹਿ ਜਾਓ, ਬਾਹਰ ਬਹਿ ਜਾਓ ਮੈਂ ਤਾਂ ਕਹਿੰਦਾ। ਇੱਧਰਲੇ, ਹਾਂਜੀ, ਇੱਧਰਲੇ ਪਾਸੇ ਸਾਰਾ ਪਿੰਡਾਂ ਵਾਲਾ ਮਾਹੌਲ ਹੈ, ਖੇਤਾਂ 'ਚ ਬਣਾਇਆ ਹੋਇਆ ਇਹਨਾਂ ਨੇ। ਅੱਗੇ ਸ਼ਹਿਰਾਂ ਸ਼ੂਰਾਂ 'ਚ ਤਾਂ ਦੇਖੇ ਸੀ ਆਪਣੇ ਬੰਦਿਆਂ ਦੇ ਕੰਮ ਕਾਰ, ਤੇ ਇਹ ਜਮਾਂ ਪਿੰਡ 'ਚ ਹੈ। ਸੋ ਇਹੋ ਜਿਹਾ ਜੀ ਕੁਛ। ਬਾਹਰੇ ਬਹਿੰਦੇ ਆ, ਬਾਹਰੇ ਬਹਿੰਦੇ ਆ ਯਾਰ, ਕਿਤੇ ਵੀ ਬਹਿ ਜਾਓ, ਅੱਗੇ ਬਹਿ ਜਾਓ, ਆ ਇੱਥੇ ਬਹਿ ਜਾਓ। ਯਾ, ਆਹ ਆਈਟਮ ਤਾਂ ਪਹਿਲਾਂ ਖਾਧੀ ਹੈ ਜੀ, ਇਹ ਹੈ ਪਾਸਤਾ। ਤੇ ਇਹਨਾਂ ਚੋਂ ਕੁਝ ਆਈਟਮਾਂ ਖਾਧੀਆਂ ਨਹੀਂ ਹੈਗੀਆਂ।
ਇਹ ਸਾਡਾ ਸਪੈਸ਼ਲੀ ਫਿਸ਼ ਟੇਲਰ ਹੈ।
ਇਹ ਭਾਜੀ ਹੁਣੀ ਤਿਆਰ ਕਰ ਕਰ ਦੇ ਰਹੇ ਆ ਸਾਰੀਆਂ ਡਿਸ਼ਿਜ਼ ਹੈ ਜੀ। Thank you. ਤੇ ਨਵੀਆਂ ਤੋਂ ਨਵੀਆਂ ਆਈਟਮਾਂ। ਇਟਲੀ ਵੈਸੇ ਜਾਏ, ਸਾਰੇ ਕਿਤੇ ਜਾਏ, ਪਰ ਇਟਾਲੀਅਨ ਫੂਡ ਨਹੀਂ ਖਾਧੇ। ਪੰਜਾਬੀਆਂ ਨੇ ਖਾਣੀ ਉਹੀ ਦਾਲ ਰੋਟੀ ਹੁੰਦੀ ਹੈ।
ਜਾਂ ਚਿਕਨ।
ਤੁਸੀਂ ਤਾਂ ਇੱਧਰ ਰਹਿ ਰਹਿ ਖਾਣ ਲੱਗ ਗਏ ਹਨਾ ਜ਼ਿਆਦਾ। ਹਾਂ।
ਪਰ ਕੋਈ ਕਹਿੰਦੇ ਨਾ, ਜਿਹੜਾ ਖਾਣਾ ਹੈ ਨਾ, ਉਹ ਆਪਣਾ ਇੰਡੀਅਨ ਹੀ ਸਵਾਦ ਲੱਗਦਾ ਆਪਣੇ।
ਹਾਂਜੀ।
ਘਰ ਦੀ ਰੋਟੀ ਨਾ।
ਘਰ ਦੀ ਰੋਟੀ ਉਹੀ ਸਵਾਦ ਲੱਗਦੀ ਹੈ ਨਾ। ਸਹੀ ਗੱਲ ਹੈ ਯਾਰ। ਇਹ ਆ ਗਿਆ ਜੀ ਆਪਣਾ ਸਾਰਾ ਸਟਾਫ, ਜਿਹੜੇ ਖਾਣੇ ਬਣਾ ਬਣਾ ਭੇਜਦਾ ਹੈ। ਪੰਜਾਬੀ ਮੁੰਡੇ ਇਟਾਲੀਅਨ 'ਚ ਵੱਟ ਕੱਢੀ ਤੁਰੇ ਆਉਂਦੇ ਹੈ। ਹੋਰ ਬਾਈ ਜੀ, ਠੀਕ ਠਾਕ ਹੋ? ਤੇ ਸ਼ੁਕਰੀਆ ਪਹਿਲਾਂ ਤਾਂ, ਪਿਆਰ ਤੁਹਾਨੂੰ ਬਹੁਤ ਸਾਰਾ। ਬਾਈ ਕਹਿੰਦੇ ਬਹੁਤ ਵਲੌਗ ਦੇਖਦੇ ਆ, ਸਪੈਸ਼ਲ ਮਿਲੀਏ ਹੈ। ਹੋਰ ਬਾਈ ਜੀ?
ਸਭ ਵਧੀਆ।
ਚੜ੍ਹਦੀ ਕਲਾ। ਚਲੋ ਠੀਕ ਹੈ। ਐਂ ਦੇਖ ਲਓ ਜੀ, ਪੰਜਾਬ ਵਾਲੇ ਛਾਏ ਪਏ ਨੇ ਪਿੰਡਾਂ ਪੁੰਡਾਂ 'ਚ, ਸਾਰੇ ਕਿਤੇ ਪੰਜਾਬੀ ਓ ਬੈਠੇ, ਕਿਤੇ ਨਾ ਕਿਤੇ ਲੱਭ ਹੀ ਜਾਂਦਾ ਹੈ। ਹੋਰ ਬਾਈ ਜੀ?
ਵਧੀਆ ਭਾਜੀ।
ਚੜ੍ਹਦੀ ਕਲਾ।
ਤੁਹਾਡਾ ਆਪਾਂ ਬੜੇ ਦਿਨਾਂ ਦਾ ਇੰਤਜ਼ਾਰ ਕਰ ਰਹੇ ਸੀਗੇ, ਆਓਗੇ, ਆਓਗੇ। ਹੁਣ ਟਾਈਮ ਕੱਢ ਕੇ ਆਇਆ ਕਰੋ, ਲੰਬਾ ਟਾਈਮ ਸਾਡੇ ਕੋਲ ਜਦੋਂ ਵੀ ਆਣਾ।
ਹਾਂਜੀ।
ਤੇ ਬਹੁਤ ਵਧੀਆ ਲੱਗਾ
ਗਾਂਹ ਨੂੰ ਮਹੀਨੇ, ਸਵਾ ਮਹੀਨੇ ਦੀਆਂ ਛੁੱਟੀਆਂ ਲੈ ਕੇ ਆਵਾਂਗੇ ਤੁਹਾਡੇ ਕੋਲ।
ਆਇਆ ਕਰੋ, ਆਇਆ ਕਰੋ, ਫਿਰ ਬੰਦਾ ਹੋਰ ਵੀ ਘੁੰਮਦਾ ਹੈ ਨਾ। ਚੰਗਾ ਲੱਗਦਾ ਮਿਲ ਕੇ ਨਾ।
ਟਾਈਮ ਘੱਟ ਆ ਐਤਕੀ, ਹਨਾ। ਜੀ, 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 ਸ਼ੁਕਰੀਆ। ਚਲੋ ਜੀ, ਯਾਦਗਾਰੀ ਫੋਟੋ ਲੈ ਲਈਏ ਤੇ ਫਿਰ ਸਾਨੂੰ ਦਿਓ ਇਜਾਜ਼ਤ, ਫਿਰ ਅੱਗੇ ਜਾਣਾ, ਠੀਕ ਹੈ? ਹਾਂਜੀ। ਇਹ ਨਾ ਜਿੱਥੇ ਅਸੀਂ ਰੁਕੇ ਸੀ, ਇਹ ਰਸਤੇ 'ਚ ਇੱਕ ਪਿੰਡ ਪੈਂਦਾ ਹੈਗਾ ਕੈਰਪਨ, ਜਰਮਨੀ ਤੇ ਬੈਲਜੀਅਮ ਦੇ ਬਾਰਡਰ ਵੱਲ ਨੂੰ, ਬੈਲਜੀਅਮ ਦੇ ਬਾਰਡਰ ਵੱਲ ਨੂੰ ਪੈਂਦਾ ਹੈ। ਇਹ ਕੈਰਪਨ ਪਿੰਡ 'ਚ ਰੈਸਟੋਰੈਂਟ ਸੀਗਾ ਇਹ ਸਾਰਾ। ਤੇ ਹੁਣ ਜਿਵੇਂ ਤੁਹਾਨੂੰ ਦੱਸਿਆ, ਅਸੀਂ ਕੋਲਨ ਨੂੰ ਜਾ ਰਹੇ ਹਾਂ, ਰਸਤੇ 'ਚ ਜਾਂਦੇ ਜਾਂਦੇ ਰੁਕੇ ਸੀ, ਬਾਈ ਜੀ ਹੁਣਾਂ ਨੂੰ ਮਿਲ ਕੇ ਚੰਗਾ ਲੱਗਿਆ। ਸ਼ੁਕਰੀਆ, ਫਿਰ ਮਿਲਾਂਗੇ।
ਜਲਦੀ ਮਿਲਾਂਗੇ।
ਹਾਂਜੀ, ਦਾਣਾ ਪਾਣੀ ਦੇਖ ਲਓ ਕਿੱਥੇ ਕਿੱਥੇ ਲੈ ਆਉਂਦਾ ਬੰਦੇ ਨੂੰ, ਹਨਾ। ਨਾ ਮੈਂ ਸੋਚਿਆ ਸੀਗਾ ਵੀ ਬਾਈ ਹੁਣਾਂ ਨੂੰ ਇੱਥੇ ਮਿਲਣਾ, ਨਾ ਇਹਨਾਂ ਨੇ ਸੋਚਿਆ ਸੀ ਬਾਈ ਨੂੰ ਇੱਥੇ ਮਿਲਣਾ। ਊਂ ਵੈਸੇ ਦੇਖਦੇ ਸੀ। ਸ਼ੁਕਰੀਆ ਵੀਰੇ, ਮਿਹਰਬਾਨੀ।